BTV ਦੇਖ ਰਹੇ ਸਾਰੇ ਦਰਸ਼ਕਾਂ ਨੂੰ Alberta ਦੀ ਰਾਜਧਾਨੀ Edmonton ਤੋਂ ਮੇਰੇ ਵੱਲੋਂ ਯਾਨੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਆਓ ਪਹਿਲਾਂ ਇਹਨਾਂ ਨਾਲ ਲੈ ਲਈਏ, ਫਿਰ ਅੱਗੇ ਗੱਲਾਂ ਬਾਤਾਂ ਸ਼ੁਰੂ ਕਰਾਂਗੇ ਅੱਜ ਦੀਆਂ ਖਬਰਾਂ ਦੀਆਂ। ਇਹਨਾਂ ਨੂੰ ਜੀ ਆਇਆਂ ਕਹਿੰਦੇ ਅਸ਼ੋਕ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ। ਤੇ ਮੇਰੇ ਵੱਲੋਂ ਵੀ BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਅਸੀਂ ਗੱਲ ਸ਼ੁਰੂ ਕਰਦੇ ਹਾਂ ਪਹਿਲਾਂ ਅੱਜ ਦੇ ਦਿਨ ਤੋਂ। ਅੱਜ ਸਿੱਖ ਹਿਸਟਰੀ ਦੇ ਵਿੱਚ ਜਿਹੜਾ ਅੱਜ ਦਾ ਦਿਨ ਹੈਗਾ ਆ, 1961 ਨੂੰ 9 ਜਨਵਰੀ ਨੂੰ ਸੰਤ ਫਤਿਹ ਸਿੰਘ ਉਹਨਾਂ ਨੇ ਆਪਣੀ ਭੁੱਖ ਹੜਤਾਲ ਖਤਮ ਕੀਤੀ ਸੀ ਤੇ ਨਾਲ ਹੀ ਅਕਾਲੀ ਦਲ ਨੇ 1983 ਨੂੰ ਇੱਕ ਸਿੱਖ ਬੁੱਧੀਜੀਵੀਆਂ ਦੀ ਆਪਣੀ ਕਨਵੈਨਸ਼ਨ ਕਾਲ ਕੀਤੀ ਸੀ। ਤੇ ਆਪਣੇ ਨਾਰਥ ਅਮਰੀਕਾ ਦੇ ਵਿੱਚ ਅੱਜ ਕੀ ਹੋਇਆ ਸੀ ਖਾਸ, ਪ੍ਰੋਫੈਸਰ ਸਾਹਿਬ?
ਦੇਖੋ ਜੀ, ਉੱਦਾਂ ਦਾ ਵੈਸੇ ਹਰ ਦਿਨ ਬਹੁਤ ਹੀ ਖਾਸ ਹੁੰਦਾ ਆ, ਤੇ ਪਰ ਅੱਜ ਦੇ ਦਿਨ ਵਿੱਚ ਜੇ ਮੈਂ ਗੱਲ ਕਰਾਂ, 2007 ਦੇ ਵਿੱਚ ਇੱਕ ਬੜੀ ਘਟਨਾ ਵਾਪਰੀ ਸੀ, ਜਿਹਦੇ ਨਾਲ ਲੋਕਾਂ ਦੇ ਅੱਜ ਹਰ ਕੋਈ ਬੰਦਾ ਇੰਡੀਆ ਦੇ ਹਿਸਾਬ ਨਾਲ ਲੱਖ ਲੱਖ 2-2 ਲੱਖ ਰੁਪਈਆ ਜੇਬ 'ਚ ਪਾਏ ਘੁੰਮਦਾ, ਜਿਹਨੂੰ ਕਿ ਆਈਫੋਨ ਕਹਿੰਦੇ ਆ। ਅੱਜ ਦੇ ਦਿਨ ਦੇ ਵਿੱਚ 2007 ਨੂੰ ਪਹਿਲੀ ਵਾਰ ਆਈਫੋਨ ਜਿਹੜਾ ਲਾਂਚ ਕੀਤਾ ਗਿਆ ਸੀ, ਨੰਬਰ 1 ਜਿਹੜਾ ਆਈਫੋਨ 1, ਆਈਫੋਨ ਪਹਿਲੀ ਵਾਰ ਜਿਹੜਾ ਲਾਂਚ ਹੋਇਆ ਸੀ। ਤੁਸੀਂ ਦੇਖ ਲਓ ਵੀ ਉਸ ਤੋਂ ਬਾਅਦ ਕਿੰਨੀ, ਮਤਲਬ ਉਹ ਵੀ ਇੱਕ ਕਿਸਮ ਦਾ ਇੱਕ ਰੈਵੋਲੂਸ਼ਨ ਹੀ ਹੈ।
ਬਹੁਤ ਵੱਡਾ ਰੈਵੋਲੂਸ਼ਨ ਸੀ ਜੀ ਇਹ, ਜਿਹਨੂੰ ਸਾਰੇ ਵਰਲਡ ਨੂੰ ਇੱਕ ਜੇਬ 'ਚ ਪਾ ਕੇ ਰੱਖ ਦਿੱਤਾ।
ਬਿਲਕੁਲ ਜੀ ਬਿਲਕੁਲ। ਤੇ ਹੁਣ ਦੇਖ ਲਓ ਕਿੰਨੇ ਸਾਲ ਹੋ ਗਏ, ਤੇ 2007 ਵਿੱਚ ਪਹਿਲੀ ਵਾਰ ਆਈਫੋਨ ਮਾਰਕੀਟ 'ਚ ਆਇਆ।
ਜਿਹੜਾ ਕੋਈ ਵਿਹਲਾ ਰਹਿੰਦਾ ਸੀਗਾ ਉਹ ਅੱਜ ਦਾ ਮਹਾਨ ਦਿਨ ਸੀਗਾ, ਅੱਜ ਤੋਂ ਬਾਅਦ ਕਦੀ ਵਿਹਲਾ ਨਹੀਂ ਰਿਹਾ ਉਹ।
ਅੱਜ ਤੋਂ ਬਾਅਦ ਸਹੀ ਗੱਲ ਤੁਸੀਂ ਕਿਹਾ ਜੀ, ਕੋਈ ਬਿਲਕੁਲ ਵਿਹਲਾ ਨਹੀਂ ਰਹਿ ਸਕਦਾ ਹੁਣ ਕੋਈ।
ਤੇ ਚਾਹੇ ਉਹ ਸੁੱਤਾ ਹੋਵੇ ਤੇ ਫੇਰ ਵੀ ਆਪਣਾ ਕਈ ਵਾਰੀ ਜਦੋਂ ਅੱਖ ਖੁੱਲ ਜੇ ਪਹਿਲਾਂ ਇਹ ਦੇਖਿਆ ਜਾਵੇ ਵੀ ਕੁਝ ਹੋ ਤਾਂ ਨਹੀਂ ਗਿਆ ਕਿਤੇ।
ਇੱਕ ਗੱਲ ਹੋਰ ਵੀ ਹੈ ਨਾ, ਜਿੱਦਾਂ ਅੱਜ ਕੱਲ੍ਹ ਫੋਨ ਭਾਜੀ ਇੱਕ ਏਦਾਂ ਨਹੀਂ ਲੱਗਣ ਲੱਗ ਪਿਆ ਜਿੱਦਾਂ ਇੱਕ ਇਹ ਮਲਟੀ ਵਿਟਾਮਿਨ ਹੁੰਦਾ ਆ, ਵੀ ਬੰਦੇ ਨੂੰ ਥੋੜੀ ਕਮਜ਼ੋਰੀ ਜਿਹੀ ਮਹਿਸੂਸ ਹੋਣ ਲੱਗ ਪੈਂਦੀ ਹੈ ਵੀ ਜੇ ਕੋਈ ਘੰਟਾ ਅੱਧਾ ਘੰਟਾ ਫੋਨ ਜੋ ਹੱਥ ਨਾਲ ਲਾ ਖੋਲ ਕੇ ਦੇਖੇ।
ਹਾਂਜੀ। ਅੱਛਾ, ਜਾਂ ਕਿ ਚਾਰ ਬੰਦੇ ਬੈਠੇ ਹੋਣ ਨਾ ਤੇ ਨਾ ਕਿਸੇ ਫੋਨ ਨਾਲ ਮੈਸੇਜ, ਪਤਾ ਉਹੀ ਦੇਖਦਾ ਰਹਿੰਦਾ ਆਪਣੇ ਨੂੰ, ਬੜਾ ਜਾਣੀ ਬਿਜੀ ਜਿਹਾ ਸ਼ੋਅ ਕਰਦਾ।
ਉਹੀ। ਸੋ ਚਲੋ ਅੱਜ ਦੇ ਦਿਨ ਤੋਂ ਇਹ ਸ਼ੁਰੂਆਤ ਹੋਈ ਸੀਗੀ ਤੇ ਆਈਫੋਨ ਦਾ ਬਰਥਡੇ ਆ ਜੀ ਅੱਜ, ਸਭ ਨੂੰ ਵਧਾਈਆਂ ਆਈਫੋਨ ਦੇ ਬਰਥਡੇ ਦੀ।
ਜਿਨ੍ਹਾਂ ਨੇ ਆਈਫੋਨ ਲਿਆ ਸੀਗਾ ਜੀ ਸਭ ਤੋਂ ਪਹਿਲੀ ਵਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਅਸੀਂ ਗੱਲ ਕਰੀਏ ਜੀ, ਅੱਜ ਤਾਂ ਮੇਰਾ ਨੁਕਸਾਨ ਹੋ ਗਿਆ ਜੀ ਥੋੜਾ ਜਿਹਾ।
ਨੁਕਸਾਨ ਹੋ ਗਿਆ ਜੀ, ਕੀ ਗੱਲ ਹੋਈ?
ਜੇ ਮੈਂ MLA ਹੁੰਦਾ ਤਾਂ ਮੇਰੀ ਵੀ ਤਨਖਾਹ ਵੱਧ ਜਾਣੀ ਸੀ ਅੱਜ।
ਲੈ ਜੀ ਬਿਲਕੁਲ ਜੀ, ਪੌਂ 12 ਹੋ ਜਾਣੀਆਂ ਸੀਗੀਆਂ। ਤੇ ਅੱਜ UCP ਜਿਹੜੀ ਆਪਣੀ ਸਰਕਾਰ ਆ, ਉਹਨਾਂ ਨੇ ਇਹ ਬਿੱਲ ਪਾਸ ਕਰ ਲਿਆ ਆ ਵੀ ਜਿਹੜੇ MLAs ਨੇ ਉਹਨਾਂ ਦੀਆਂ ਹੁਣ ਤਨਖਾਹਾਂ ਜਿਹੜੀਆਂ ਵੱਧ ਜਾਣੀਆਂ, ਜਿਹੜੀਆਂ 2013 ਤੋਂ ਨਹੀਂ ਵਧੀਆਂ ਸੀ, ਹੁਣ ਵਧਾਉਣ ਲੱਗੇ। ਕਹਿੰਦੇ ਲੋੜ ਬਹੁਤ ਸੀ ਗਰੀਬ ਲੋਕ।
ਤੇ ਆਹ ਮਹਿੰਗਾਈ ਹੋ ਗਈ ਹੈ ਨਾ।
ਹਾਂਜੀ, ਮਹਿੰਗਾਈ ਹੋ ਗਈ ਆ ਜੀ ਤੇ ਇਸ ਕਰਕੇ ਉਹਨਾਂ ਦੀ ਸੈਲਰੀ ਜਿਹੜੀ ਆ ਵੱਧ ਗਈ।
ਕਿਉਂਕਿ ਇੱਦਾਂ ਨਾ ਦੇਖੋ, ਹੁਣ ਇਹ ਇੱਥੇ ਲੋੜ ਤਾਂ ਸੀਗੀ, MLA ਸਾਹਿਬ ਦੇ ਕੋਲ ਘਰੇ 100 ਬੰਦਾ ਆਉਂਦਾ ਜਾਂਦਾ, ਚਾਹ ਪਾਣੀ ਦਾ ਖਰਚਾ, ਤੇ ਚਲੋ ਇੰਡੀਆ ਦਾ ਕਹਿੰਦੇ, ਇੱਥੇ ਮੇਰੇ ਖਿਆਲ ਉਹ ਵੀ ਨਹੀਂ ਹੈਗਾ।
ਇੱਥੇ ਤਾਂ ਉਹ ਵੀ ਨਹੀਂ ਹੈਗਾ, ਉਹ ਵੀ ਨਹੀਂ ਹੈਗਾ। ਫਿਰ ਵੀ ਚਲੋ ਜੀ ਉਹਨਾਂ ਨੂੰ 2.2% ਵਧਾ ਕੇ ਤੇ $1,20,000 ਹੁਣ ਬੇਸ ਸੈਲਰੀ ਕਰਤੀ ਆ, ਜੋ ਭੱਤੇ ਜਿਹੜੇ ਅਲਾਉਂਸਸ ਉਹ ਵੱਖਰੇ ਮਿਲਣੇ।
ਠੀਕ ਆ ਜੀ। ਤੇ ਯਾਨੀ ਕਿ ਅੱਜ ਯਾਨੀ ਕਿ ਇਹ ਹਰ ਬੰਦੇ ਨੂੰ ਸੋਚਣਾ ਚਾਹੀਦਾ ਵੀ MLA ਵਾਲਾ ਪਾਸਾ ਵਧੀਆ ਰਹੂਗਾ ਜੀ ਉਸ ਪਾਸੇ ਨੂੰ।
ਤੇ ਜੋ ਵੀ ਵਧੀਆ ਰਹੂ। ਦੇਖੋ ਜੀ, 1,20,000 ਤਾਂ ਬੇਸ ਹੋ ਗਈ।
ਹੂੰ।
ਉਸ ਤੋਂ ਬਾਅਦ ਇੱਕ ਹੋਰ ਵੀ ਆ, $6,000 ਜਿਹੜਾ ਮਿਲਣਾ ਆ ਜਿਹੜੀ ਉਹਨਾਂ ਦੀ ਹਲਕਾ ਆ ਉਹਦੇ ਬਜਟ ਲਈ। ਤੇ ਹੋਰ ਤੋਂ ਹੋਰ ਜਿਹੜੇ ਐਡਮਿੰਟਨ ਦੇ ਲਾਗੇ ਛਾਗੇ ਨਹੀਂ ਰਹਿੰਦੇ, ਦੂਰ ਦੇ MLA ਨੇ, ਉਹਨਾਂ ਨੂੰ $270 ਹੋਰ ਵਧਾ ਕੇ $2200 ਮਹੀਨੇ ਦੇ ਰੈਂਟ ਤੇ ਵੀ ਅਲਾਉਂਸ ਮਿਲਣਾ ਹੈ ਜੀ। ਤੇ ਨਾਲ ਦੀ ਨਾਲ ਇੱਕ ਹੋਰ ਵੀ ਹੈ, ਹੁਣ ਆਮ ਬੰਦੇ ਦੀ ਆਪਾਂ ਕਹਿੰਦੇ ਨਾ ਵੀ ਨੌਕਰੀ ਚੱਲ ਗਈ, EI ਲੱਗਦੀ ਹੈ, ਇਹਨਾਂ ਲਈ ਵੀ ਇੱਕ ਕਰ ਦਿੱਤਾ ਗਿਆ ਵੀ ਅਗਰ ਕੋਈ ਬੰਦਾ ਰਿਜ਼ਾਈਨ ਦੇ ਦਿੰਦਾ ਜਾਂ ਉਹਦਾ ਮੁੜ ਕੇ ਜਿੱਤਦਾ ਨਹੀਂ ਹੈਗਾ ਤਾਂ ਉਹਨੂੰ 6 ਮਹੀਨੇ ਦਾ ਟ੍ਰਾਂਜੀਸ਼ਨ ਪੇ ਅਲਾਉਂਸ ਵੀ ਮਿਲਣਾ, ਮਤਲਬ 6 ਮਹੀਨੇ ਤਨਖਾਹ ਮਿਲਣੀ ਹੈ ਅਗਰ ਉਹ ਛੱਡ ਦਿੰਦਾ।
ਹਾਂਜੀ। ਯਾਨੀ ਕਿ ਯਾਨੀ ਕਿ ਜੇ ਹਾਰ ਵੀ ਜਾਂਦਾ, ਖੜ ਜਾਓ ਇੱਕੋ, ਚਾਹੇ ਹਾਰਿਆ 'ਚ ਹੀ ਸਹੀ।
ਮਤਲਬ ਨਹੀਂ, ਇਹ ਤਾਂ ਨਹੀਂ, ਨਹੀਂ, ਇਹ ਤਾਂ ਨਹੀਂ, MLA ਹਾਰ ਜਾਵੇ।
ਅੱਛਾ,
ਹਾਂ,
ਤੇ ਦੇਖੋ ਨਾ, MLA ਲਈ ਖੜ ਜਾਓ, ਆਪਣੇ ਆਜ਼ਾਦ ਖੜ ਜਾਓ, ਹਾਰਨਾ ਤਾਂ ਹੈਗਾ ਹੀ ਹੈ।
ਨਹੀਂ, MLA ਮਤਲਬ MLA ਲਈ ਖੜ ਕੇ ਨਹੀਂ ਭਾਜੀ, ਇੱਦਾਂ ਤਾਂ ਫਿਰ ਮੈਂ ਸਵੇਰੇ ਸਵੇਰੇ ਇਲੈਕਸ਼ਨ ਲੜਨ ਚੱਲਾਂ।
ਮੈਂ ਵੀ ਇਹੀ ਗੱਲ ਪੁੱਛਣਾ ਚਾਹੁੰਦਾ ਸੀ।
ਸਿਟਿੰਗ MLA ਅਗਰ ਹਾਰ ਜਾਂਦਾ,
ਕਿੱਦਾਂ ਮਤਲਬ ਹਾਰ ਕਿੱਦਾਂ ਜਾਂਦਾ, ਤੇ ਸਮਝਾਓ ਥੋੜਾ ਜਿਹਾ।
ਮਤਲਬ ਜਿਸ MLA ਕੋਈ ਹੈਗਾ ਆ, ਅਗਰ ਉਹ ਵੋਟਾਂ 'ਚ ਖੜਦਾ ਵਾ, ਉਹ ਅੱਗੇ ਨਹੀਂ ਜਿੱਤਦਾ, ਹਾਰ ਕੇ ਬਾਹਰ ਹੋ ਜਾਂਦਾ ਵਾ ਤਾਂ ਆ। ਇਹ ਨਹੀਂ ਵੀ ਆਮ ਪਬਲਿਕ ਲਈ ਨਹੀਂ ਹੈਗਾ ਵੀ ਤੁਸੀਂ ਵੀ ਖੜ ਗਏ, ਮੈਂ ਵੀ ਖੜ ਗਿਆ ਤੇ ਅਸੀਂ ਜਿੰਨੇ ਹਾਰ ਕੇ ਤਾਂ ਤਨਖਾਹ ਮਿਲੂਗੀ।
ਅੱਛਾ।
MLA, ਸਿਟਿੰਗ MLA ਅਗਰ ਆਪਣੀ ਰਿਜ਼ਾਈਨ ਦੇ ਦੇਵੇ ਜਾਓ ਕਰ, ਤੇ ਤੁਸੀਂ ਮਤਲਬ ਆਪਾਂ ਲਈ ਨਹੀਂ ਹੈਗਾ ਇਹ।
ਓਕੇ ਓਕੇ ਓਕੇ। ਮੈਂ ਚਲੋ ਅੱਧੀ ਕੁ ਖੁਸ਼ੀਆਂ ਤਾਂ ਆਈਆਂ।
ਨਹੀਂ ਨਹੀਂ, ਖੁਸ਼ੀ ਆਪਣੀਆਂ ਖੁਸ਼ੀਆਂ ਉੱਥੇ ਹੀ ਆ, ਆਪਣੀਆਂ ਖੁਸ਼ੀਆਂ ਜਿਹੜੀਆਂ ਆਮ ਪਬਲਿਕ ਦੀਆਂ ਤਾਂ ਜੀ ਉਹ $15 ਤੇ ਹੀ ਸੀਮਿਤ ਨੇ।
ਤੇ ਫਿਰ ਹੁਣ ਆਮ ਲੋਕਾਂ ਦੀ ਤਨਖਾਹ ਕਦੋਂ ਵਧਣੀ ਹੈ ਜੀ?
ਆਮ ਲੋਕਾਂ ਦੀ ਤਨਖਾਹ ਦਾ ਜੀ ਦੇਖੋ ਜੀ, ਇਹੀ ਆਪਾਂ ਗੱਲ ਕੀਤੀ ਸੀ, ਮੈਂ ਕਈਆਂ ਨਾਲ ਹੋਈ ਵੀ ਆ ਮੈਨੂੰ ਤੇ ਦੇਖਿਆ ਵੀ ਆ ਮੈਂ, ਤੇ ਉਹ ਬੜੇ ਲੋਕਾਂ 'ਚ ਰੋਸ ਆਇਆ ਵੀ ਜਿਹੜੇ ਆਮ ਲੋਕ ਨੇ ਉਹ ਲਾਈਫ ਦੇ ਵਿੱਚ ਬੜਾ ਸਟਰਗਲ ਕਰ ਰਹੇ ਨੇ ਇਸ ਵੇਲੇ, ਕਾਸਟ ਆਫ ਲਿਵਿੰਗ ਹਰ ਤਰੀਕੇ ਨਾਲ। ਕੋਈ ਤਨਖਾਹ 2018 ਤੋਂ ਫਰੀਜ਼ ਹੋਈ ਆ, ਲਾਸਟ ਟਾਈਮ ਮੇਰੇ ਹਿਸਾਬ ਨਾਲ ਰਿਚਰਡ ਨੋਟਲੇ ਜਿਹੜੀ ਗਵਰਨਮੈਂਟ ਸੀਗੀ ਆਪਣੀ NDP ਦੀ, ਉਹੀ ਵਧਾ ਕੇ ਗਏ ਸੀਗੇ, ਤੇ ਉਸ ਵੇਲੇ ਆਪਾਂ ਮੋਹਰੀ ਸੂਬਿਆਂ ਵਿੱਚ ਸੀਗੇ, ਸਾਡੀ ਤਨਖਾਹ ਜਿਹੜੀ $15 ਹੋਈ ਸੀਗੀ ਉਸ ਵੇਲੇ ਅੰਟਾਰੀਓ।
ਹਾਂਜੀ।
ਹੁਣ ਬਾਕੀ ਨਾਲ ਦੇ ਤਾਂ 16, 17, 18 ਤੱਕ ਪਹੁੰਚ ਗਏ ਨੇ ਤੇ ਆਪਾਂ ਉੱਥੇ ਹੀ ਹਾਲੇ ਵੀ ਕਹਿੰਦੇ $15 ਤੇ ਹੀ ਖੜੇ ਆ। ਤੁਸੀਂ ਇਹ ਦੇਖ ਲਓ ਵੀ ਜਦੋਂ ਅੱਜ UCP government ਦੇ ਜਿਹੜੇ ਸਪੋਕਸ ਪਰਸਨ ਆ, ਉਹਨਾਂ ਨੇ ਬੜੇ ਕਿਹਾ ਵੀ ਦੇਖੋ ਜੀ ਇਹ ਡਿਜ਼ਰਵ ਕਰਦੇ ਨੇ, ਬਹੁਤ ਖਰਚਾ ਵੱਧ ਗਿਆ, ਇਨਫਲੇਸ਼ਨ ਵੱਧ ਗਈ। ਤੇ ਇਹ ਇਨਫਲੇਸ਼ਨ ਸਿਰਫ 1,20,000 ਤਨਖਾਹ ਤੇ ਸਿਰਫ ਬੇਸਿਕ ਤਨਖਾਹ ਆ ਜੀ, ਬਾਕੀ ਜਿਹੜੇ ਹੋਰ ਅਲਾਉਂਸ ਨੇ ਤੇਲ ਦੇ, ਹੋਰ ਦੇ, ਸਾਰਾ ਕੁਝ ਦੇ, ਤੇ ਉਹ ਵੱਖਰੇ ਨੇ, ਤੇ ਫਿਰ ਵੀ ਉਹਨਾਂ ਨੂੰ ਕਮੀ ਆਈ ਆ। ਜੇ ਤਨਖਾਹ ਵਧੀਆ ਤੇ ਇਹ 2.2.2 ਜਿਹੜੀ ਵਧੀਆ, ਤੇ ਨਾਲ ਨਾਲ ਇੰਡੈਕਸ ਵੀ ਹੋਣੀ ਹੈ ਹਰ ਸਾਲ ਥੋੜ੍ਹੀ ਥੋੜ੍ਹੀ।
ਠੀਕ ਠੀਕ, ਯਾਨੀ ਅਗਲਾ ਅਰੇਂਜਮੈਂਟ ਪਹਿਲਾਂ ਹੀ ਰੱਖ ਲਿਆ।
ਮਤਲਬ ਹਾਂਜੀ ਕਰ ਲਿਆ, ਕਿਉਂਕਿ ਦੇਖੋ ਜੀ ਗਰੀਬ ਲੋਕ ਨੇ ਨਾ, ਲੋਕਾਂ ਲਈ ਕੰਮ ਆਪਣੇ ਲਈ ਤਾਂ ਕਰਦੇ ਹੀ ਨਹੀਂ ਹੈਗੇ।
ਠੀਕ। ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਅਸੀਂ ਇੱਕ ਅਰਲੀਅਰ ਨਿਊਜ਼ ਕੀਤੀ ਸੀਗੀ ਫੋਰਟ ਮੈਕ ਦੇ ਵਿੱਚ ਪਬਲਿਕ ਸਕੂਲ ਦੇ ਸਟਾਫ ਦੀ।
ਹਾਂਜੀ।
ਉਹ ਜਿਹੜੀ ਗੱਲ ਅੱਗੇ ਵਧੀ ਹੈ ਤੇ ਕਹਿੰਦੇ ਹੁਣ ਆਪਣੇ ਜਿਹੜੇ ਐਡਮਿੰਟਨ ਦੇ ਪਬਲਿਕ ਸਕੂਲ ਹੈਗੇ ਆ, ਇਹਨਾਂ ਨੇ ਵੀ ਕੁਝ ਤੇਜ਼ੀ ਫੜੀ ਹੈ ਜੀ।
ਹਾਂਜੀ, ਉਹ ਫੜ ਲਈ ਜੀ। ਐਡਮਿੰਟਨ ਪਬਲਿਕ ਸਕੂਲ ਦਾ ਜਿਹੜਾ ਸਪੋਰਟ, ਜਿਹੜਾ ਸਟਾਫ ਆ, ਜਿਹੜਾ ਉਹਨਾਂ ਦਾ ਐਜੂਕੇਸ਼ਨ ਸਟਾਫ ਜਿਹਨੂੰ ਕਹਿੰਦੇ ਆ, ਉਹਨਾਂ ਨੇ ਵੀ ਉਹਨਾਂ ਦੇ ਯੂਨੀਅਨ ਨੇ ਵੀ ਸਟ੍ਰਾਈਕ ਦਾ ਨੋਟਿਸ ਦੇ ਦਿੱਤਾ ਵਾ। ਮੈਂਡੇਟ ਜਿਹੜਾ ਹੁੰਦਾ, ਮੈਂਡੇਟ ਮਿਲ ਗਿਆ ਸੀ, ਸਟ੍ਰਾਈਕ ਨੋਟਿਸ ਦੇ ਦਿੱਤਾ। ਹੁਣ ਸੋਮਵਾਰ ਤੋਂ ਉਹ ਸਟ੍ਰਾਈਕ ਤੇ ਜਾ ਰਹੇ ਨੇ ਤੇ ਸੋਮਵਾਰ ਤੋਂ, ਕਿਉਂਕਿ ਜੋ ਉਹਨਾਂ ਨੂੰ ਪਹਿਲਾਂ ਡੀਲ ਦਿੱਤੀ ਸੀ ਇਹਨਾਂ ਨੂੰ 2.75% ਸੈਲਰੀ ਇਨਕਰੀਜ਼ ਦੀ, ਉਹਨਾਂ ਨੇ ਨਕਾਰ ਦਿੱਤੀ ਸੀ ਤੇ ਇਹ ਹੁਣ ਜੀ ਸਟ੍ਰਾਈਕ ਸਟਾਰਟ ਹੈ ਜੀ ਮੰਗਲਵਾਰ, ਸੋਮਵਾਰ।
ਫਿਰ ਜਿਹੜਾ ਸਟਾਫ ਜਾਊਗਾ ਤੇ ਇਹਨਾਂ ਬੱਚਿਆਂ ਦੇ ਉੱਤੇ ਕੋਈ ਅਸਰ ਪਊਗਾ ਜਾਂ ਕਿਸ ਤਰ੍ਹਾਂ ਜੀ?
ਬਿਲਕੁਲ ਜੀ ਪਊਗਾ ਜੀ। ਇਹ ਸਪੋਰਟਿੰਗ ਸਟਾਫ 'ਚ ਆਉਂਦੇ ਨਾ, ਜਿੱਦਾਂ ਡਰਾਈਵਰ ਹੋ ਗਏ ਜਾਂ ਹੋਰ ਅਸਿਸਟੈਂਟ ਹੋ ਗਏ ਸਕੂਲ 'ਚ, ਉਹ ਕਿੱਦਾਂ ਚੱਲੂਗਾ ਕੰਮ ਜੇ ਉਹ ਸਟ੍ਰਾਈਕ ਤੇ ਚੱਲ ਜਾਣਗੇ? ਟੀਚਰ ਨਹੀਂ ਗਏ, ਪਰ ਬਾਕੀ ਜਿਹੜਾ ਸਕੂਲ ਨੂੰ ਸਪੋਰਟ ਕਰਨ ਵਾਲਾ ਟੀਚਿੰਗ ਅਮਲਾ ਨੂੰ ਸਪੋਰਟ ਕਰਨ ਵਾਲਾ ਸਟਾਫ ਜਿਹੜਾ, ਉਹ ਸਟ੍ਰਾਈਕ ਤੇ ਜਾ ਰਿਹਾ ਮੰਡੇ ਤੋਂ, ਕਿਉਂਕਿ ਉਹਨਾਂ ਦੀ ਡੀਲ ਜਿਹੜੀ ਆ ਉਹ ਨਹੀਂ ਬਣੀ।
ਠੀਕ ਠੀਕ। ਤੇ ਆਪਣੇ ਸੈਂਟਰ ਐਡਮਿੰਟਨ ਦੇ ਵਿੱਚ ਇੱਕ ਡਰੱਗ ਤੇ ਇੱਕ ਵੈਪਨ ਨੂੰ ਫੜਿਆ ਜੀ, ਇਹ ਕੀ ਹੈਗੀ ਪੂਰੀ ਖਬਰ?
ਇਹ ਪੂਰੀ ਖਬਰ ਆ ਜੀ। ਇਹ ਵੈਸੇ ਖਬਰ 2 ਜਨਵਰੀ ਨੂੰ ਇਹਦਾ ਇਹ ਮਤਲਬ ਹੋਇਆ ਸੀ ਤੇ ਪਰ ਪ੍ਰੈਸ ਰਿਲੀਜ਼ ਜਿਹੜੀ ਉਹ ਅੱਜ ਕੀਤੀ ਆ ਐਡਮਿੰਟਨ ਪੁਲਿਸ ਨੇ। ਇਹ ਸੈਂਟਰ ਜਿਹੜਾ ਐਡਮਿੰਟਨ ਆ, ਉਹਦੇ ਵਿੱਚੋਂ ਕੀ ਕੀਤਾ ਇਹਨਾਂ ਨੇ, ਇੱਕ 31 ਸਾਲਾ ਨੌਜਵਾਨ ਨੂੰ ਫੜਿਆ ਜਿਹਦੇ ਕੋਲ ਕੁਝ 2 ਕਿਲੋ ਦੀ ਭਾਰ ਦੀ ਜਿਹੜੀ ਆ ਨਸ਼ੀਲੇ ਪਦਾਰਥ ਮਿਲੇ ਨੇ, ਜਿਹਦੀ ਕੀ ਕੀਮਤ ਜਿਹੜੀ ਆ ਮਾਰਕੀਟ ਕੀਮਤ $4,60,000 ਬਣੀ ਹੈ ਤੇ ਨਾਲ ਹੀ ਉਹਦੇ ਕੋਲ ਇੱਕ ਜਿਹੜਾ ਗੰਨ ਵੀ ਮਿਲੀ ਆ ਜੀ। ਤੇ ਇਹ ਹੁਣ ਉਹਦੇ ਤੇ ਹੁਣ ਚਾਰਜਿੰਗ ਅੱਗੇ ਹੋਊਗੀ ਤੇ ਹਲੇ ਰਿਲੀਜ਼ ਇਹ ਹੋਈ ਆ ਵੀ ਇਹ ਦੇਖ ਲਓ ਜੀ, ਹਰ ਰੋਜ਼ ਕੁਛ ਨਾ ਕੁਛ ਐਡਮਿੰਟਨ ਦੇ ਵਿੱਚ, ਚਾਹੇ ਕੋਈ ਗਨ ਸ਼ੋਟ ਹੋਈ, ਚਾਹੇ ਕੋਈ ਲੁੱਟ ਖਸੁੱਟ ਹੋਈ, ਇਹਦੇ ਨਾਲ ਹੀ ਰਿਲੇਟਡ ਆ ਕੇ ਆਪਾਂ ਕੱਲ੍ਹ ਹੀ ਖਬਰ ਕੀਤੀ ਸੀ ਵੀ ਇੱਕ ਐਡਮਿੰਟਨ ਦਾ ਬੰਦਾ ਆਪਣੇ ਸ਼ੇਰਵੁੱਡ ਪਾਰਕ ਤੋਂ ਫੜਿਆ ਗਿਆ ਸੀ ਡਰੱਗ ਦੇ ਨਾਲ।
ਹਾਂਜੀ।
ਅੱਜ ਇਹ ਖਬਰ ਹੋਈ ਆ ਵੀ ਇਹ ਇੱਕ ਸੈਂਟਰ ਐਡਮਿੰਟਨ ਦੇ ਵਿੱਚ ਵੀ ਫੜਿਆ ਗਿਆ ਜੀ।
ਤੇ ਇਹਦੇ ਨਾਲ ਹੀ ਇੱਕ ਹੋਰ ਜਿਹੜੀ ਖਬਰ ਹੈਗੀ ਆਪਣੇ ਐਡਮਿੰਟਨ ਦੇ 34 ਐਵਨਿਊ ਤੇ ਨੀਅਰ ਟੂ ਬਾਈਟਮੈਡ ਹੈਗਾ ਜੀ, ਫੁਲਟਨ ਕ੍ਰਿਕ ਏਰੀਆ ਹੈਗਾ ਆ, ਉੱਥੇ ਵੀ ਕੋਈ ਘਟਨਾ ਵਾਪਰੀ ਹੈ ਜੀ?
ਹਾਂਜੀ। ਹਾਂਜੀ, ਉੱਥੇ ਪੁਲਿਸ ਨੇ ਜੀ ਦੋ ਜਿਹੜੇ ਇਨਕੈਂਪਮੈਂਟ ਫੜੇ ਆ ਜੀ, ਜਿੱਦਾਂ ਉੱਥੇ ਛੁਪਾ ਕੇ ਰੱਖਿਆ ਸਮਾਨ ਬਣਾਇਆ ਸੀ ਪੂਰਾ ਪਰਮਾਨੈਂਟ ਸੀਗੇ ਉਹ। ਇੱਕ ਤਾਂ ਉਹ ਬਿਜਲੀ ਪਾਵਰ ਵੀ ਸੀਗੀ ਉਹਦੇ 'ਚ, ਬਿਜਲੀ ਦੀ ਪਾਵਰ ਵਾਲਾ ਸੀਗਾ ਤੇ ਤੁਸੀਂ ਉਹ ਦੇਖ ਲਓ ਵੀ ਉਹਦੇ ਵਿੱਚ ਬਹੁਤ ਸਾਰਾ ਚੋਰੀ ਦਾ ਸਮਾਨ ਫੜਿਆ ਗਿਆ, ਕਿਉਂਕਿ ਕੈਨੇਡਾ ਜਾਂ ਸਾਡੇ ਰੂਲ ਇਹ ਆ ਵੀ ਅਗਰ $5000 ਤੋਂ ਉੱਪਰ ਲੋਨ, ਸੌਰੀ, $5000 ਤੋਂ ਉੱਪਰ ਦੀ ਕੀਮਤ ਦਾ ਅਗਰ ਕੋਈ ਚੀਜ਼ ਚੋਰੀ ਦਾ ਸਮਾਨ ਫੜਿਆ ਜਾਂਦਾ ਨਾ ਜੀ, ਤਾਂ ਉਹਦੇ ਤੇ ਉਹ ਕੇਸ ਦਾਇਰ ਕਰਦੇ। ਤੇ ਹੁਣ ਉਹਨਾਂ ਨੇ ਕੀ ਕੀਤਾ ਹੈ, ਉਹ ਜਿਹੜੇ ਦੋਨੇ ਹੀ ਸੀਗੇ ਇਨਕੈਂਪਮੈਂਟ, ਉਹਨਾਂ ਨੂੰ ਡਿਸਮੈਂਟਲ ਕਰ ਦਿੱਤਾ। ਕਹਿਣ ਦਾ ਮਤਲਬ ਵੀ ਅੱਗੇ ਤੋਂ ਉਹਨੂੰ ਕੋਈ ਯੂਜ਼ ਨਹੀਂ ਕਰ ਸਕਦਾ ਸੀ। ਇਹ ਜੀ ਇਹ ਅਸਲ ਵਿੱਚ ਇਹ 34 ਸਟਰੀਟ ਤੇ 17 ਸਟਰੀਟ ਦੇ ਵਿੱਚ ਜਿਹਾ ਏਰੀਆ ਪੈਂਦਾ ਜਿਹੜਾ ਵਾਈਟਮਡ ਦੇ ਲਾਗੇ, ਤੇ ਉਹਦੇ ਵਿੱਚ ਇਹ ਦੋਨੇ ਇਨਕੈਂਪਮੈਂਟ ਫੜੇ ਸੀ ਤੇ ਹਲੇ ਕੋਈ ਬੰਦਾ ਕੋਈ ਫੜਿਆ, ਉਹਦੀ ਹਲੇ ਜਾਣਕਾਰੀ ਸਾਨੂੰ ਅੱਗੇ ਮਿਲ ਜਾਊਗੀ।
ਹਾਂਜੀ। ਠੀਕ। ਤੇ ਆਪਣੇ ਕਹਿੰਦੇ ਫੈਡਰਲ ਦੇ ਵਿੱਚ ਜਿਸ ਤਰ੍ਹਾਂ ਟਰੂਡੋ ਸਾਹਿਬ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਹੁਣ ਲੀਡਰਸ਼ਿਪ ਦੀ ਜਿਹੜੀ ਰੇਸ ਹੈਗੀ ਸਟਾਰਟ ਹੋ ਗਈ ਹੈ ਜੀ। ਇੱਥੇ ਵੀ ਕੁਛ ਜਿਹੜੇ ਨਾਮ ਨਹੀਂ ਸੀ ਪਹਿਲਾਂ, ਉਹ ਅੱਗੇ ਆਉਣੇ ਸ਼ੁਰੂ ਹੋ ਗਏ ਹੁਣ, ਤੇ ਸਾਰੇ ਮੈਂਬਰ ਲੀਡਰ ਬਣ ਜਾਣਗੇ ਜੀ ਹੁਣ, ਕਹਿੰਦੇ ਵੀ ਹੱਥ ਧੋ ਕੇ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਹਾਂਜੀ, ਲੀਡਰ ਤਾਂ ਕੋਈ ਕੋਈ ਬਣਨਾ ਜੀ। ਤੇ ਪਹਿਲਾਂ ਏਦਾਂ ਸੀ, ਜਿੱਦਾਂ ਆਪਾਂ ਪਹਿਲਾਂ ਵੀ ਇਹਦਾ ਪਿਛਲੇ ਐਪੀਸੋਡਾਂ ਵਿੱਚ ਕੀਤਾ ਸੀ ਵੀ ਕੁਝ ਨਾਮ ਜਿਹੜੇ ਆਏ ਆ, ਪਰ ਉਹ ਭਾਜੀ ਨਾਂ ਜਿਹੜੇ ਸੀਗੇ ਨਾ ਅਨਅਫੀਸ਼ੀਅਲ ਹੀ ਸੀਗੇ। ਜਿੱਦਾਂ ਕਿ ਕਿਸੇ ਬੰਦੇ ਨੇ ਆਪਣੇ ਦੋਸਤ ਮਿੱਤਰ ਨਾਲ, ਜਿੱਦਾਂ ਮੈਂ ਤੁਹਾਡੇ ਨਾਲ ਹੁਣ ਗੱਲ ਕੀਤੀ ਸੀ ਵੀ MLA ਦੀ 6 ਮਹੀਨੇ ਤਨਖਾਹ ਮਿਲਦੀ ਆ, ਜੇਕਰ ਤੁਸੀਂ ਵੀ ਤੁਹਾਡਾ ਵੀ ਕਿਤੇ 1,20,000 ਮਿਲਦੀ ਆ ਤਨਖਾਹ ਤੇ 6 ਮਹੀਨੇ ਤੱਕ ਹਾਰਨ ਤੋਂ ਬਾਅਦ ਵੀ ਮਿਲਦੀ, ਜੇ ਤੁਹਾਡਾ ਵਿਚਾਰ ਬਣ ਜਾਏ ਤੁਸੀਂ ਆਪਣੇ ਕਿਤੇ ਯਾਰ ਦੋਸਤ ਮਿੱਤਰ ਸੱਜਣ ਨਾਲ ਗੱਲ ਕਰੋ ਵੀ ਹਾਂ ਵੀ MLA ਤੁਸੀਂ ਲੜਨ ਲਈ ਇੱਛੁਕ ਆ, ਉਹ ਖਬਰਾਂ ਆ ਜਾਂਦੀਆਂ। ਜੇ ਮੈਨੂੰ ਦੱਸੋ ਮੈਂ ਕਿਸ ਨੂੰ ਦੱਸ ਦਿਆਂ। ਪਹਿਲਾਂ ਸੀ ਇਹ ਖਬਰਾਂ ਸੀ, ਬਟ ਹੁਣ ਇੱਕ ਆਫੀਸ਼ੀਅਲੀ ਸਭ ਤੋਂ ਪਹਿਲਾਂ ਜਿਹੜੇ ਨਾਂ ਆਇਆ ਜੀ ਉਹ ਓਨਟਾਰੀਓ ਤੋਂ MP ਨੇ, ਲਿਬਰਲ MP, ਜਿਹੜੇ ਕਿ ਚੰਦਰ ਆਰਿਆ, ਆਪਣੇ ਭਾਰਤੀ ਮੂਲ ਦੇ ਨੇ, ਉਹਨਾਂ ਨੇ ਇਹ ਅਨਾਉਂਸ।
ਕਾਫੀ ਚਰਚਾ 'ਚ ਰਹਿੰਦੇ ਨੇ ਇਹ, ਕਾਫੀ ਚਰਚਾ 'ਚ ਵੀ ਰਹਿੰਦੇ ਨੇ ਇਹ।
ਹਾਂਜੀ ਹਾਂਜੀ, ਕਾਫੀ ਚਰਚਾ 'ਚ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਵਾ ਕਿ ਮੇਰਾ ਜਿਹੜਾ ਪਹਿਲਾਂ ਤੋਂ ਹੀ ਮਕਸਦ ਆ ਵੀ ਆਪਣੇ ਕੈਨੇਡੀਅਨ ਲੋਕਾਂ ਦੀ ਹੈਲਪ ਕਰਨਾ, ਉਹਨਾਂ ਦੇ ਆਪਣੇ ਜੋ ਉਹਨਾਂ ਕੋਲ ਐਕਸਪੀਰੀਅੰਸ ਆ, ਜੋ ਐਕਸਪਰਟਾਈਜ਼ ਆ, ਉਹਨੂੰ ਉਹ ਯੂਜ਼ ਕਰਕੇ ਕੈਨੇਡਾ ਦੀ ਇਕੋਨਮੀ ਨੂੰ ਹੋਰ ਉੱਪਰ ਲੈ ਕੇ ਜਾਣਾ ਚਾਹੂੰਗੇ। ਤੇ ਹੁਣ ਉਹਨਾਂ ਨੇ ਜੀ ਅਫੀਸ਼ੀਅਲੀ ਇਹਦੇ ਵਿੱਚ ਆਪਣਾ ਨਾਂ ਦੇ ਦਿੱਤਾ, ਪਹਿਲੇ ਨੇ ਜਿਨ੍ਹਾਂ ਨੇ ਨਾਂ ਦਿੱਤਾ। ਬਾਕੀ ਕਿੰਨੇ ਕੁ ਕਾਮਯਾਬ ਹੁੰਦੇ ਨੇ ਇਹ ਡਿਪੈਂਡ ਕਰਦਾ ਵੀ ਜਦੋਂ ਹੋਰ ਨਾਂ ਆਉਣਗੇ। ਹਲੇ ਪਹਿਲਾਂ ਅਫੀਸ਼ੀਅਲੀ ਅਨਾਉਂਸਮੈਂਟ ਹੋਈ ਹੈ, ਬਾਕੀ ਜਿਹੜੀਆਂ ਸਾਰੀਆਂ ਸੀ, ਜੇ ਕਿਸ ਜਿੱਦਾਂ ਆਪਾਂ ਗੱਲ ਕੀਤੀ ਸੀਗੀ ਇਹ ਮੈਡਮ ਅਨੀਤਾ ਆਨੰਦ ਦੀ ਜਾਂ ਬੈਂਕ ਆਫ ਕੈਨੇਡਾ ਦੇ ਫਾਰਮਰ ਗਵਰਨਰ ਜਿਹੜੇ ਸੀਗੇ, ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਹੈ ਵੀ ਉਹ ਕਹਿੰਦੇ ਵੀ ਆਪਾਂ ਸੋਚ ਕੇ ਦੱਸਾਂਗੇ, ਮਤਲਬ ਇਹਨਾਂ ਨੇ ਅਫੀਸ਼ੀਅਲੀ ਕਹਿ ਦਿੱਤਾ ਵੀ ਹਾਂ ਵੀ ਨਹੀਂ ਆਪਾਂ ਲੜਨਾ।
ਤੇ ਇੱਦਾਂ ਨਾ ਦੇਖੋ, ਹੁਣ ਜਿਹੜੇ ਆਪਣੇ ਇੰਡੀਆ ਮੂਲ ਤੋਂ ਹੈਗੇ ਆ, ਇਸ ਕੰਮ 'ਚ ਤਾਂ ਅਸੀਂ ਪਿੱਛੇ ਰਹਿੰਦੇ ਨਹੀਂ ਹੈਗੇ, ਪੱਕੇ ਪੈਰੀ ਮੂਹਰੇ ਹੋਣਾ ਫਟਾਫਟ ਸਭ ਤੋਂ ਪਹਿਲਾਂ।
ਏਦਾਂ ਹੀ ਬਿਲਕੁਲ ਬਿਲਕੁਲ, ਜਿੱਦਾਂ ਹੁਣ ਅਮਰੀਕਾ ਦੇ ਵਿੱਚ ਜਦੋਂ ਸ਼ੁਰੂ ਹੋਇਆ ਸੀਗਾ ਟਰੰਪ ਸਾਹਿਬ ਦਾ ਨੋਮੀਨੇਸ਼ਨ, ਉਹਦੇ ਵਿੱਚ ਵਿਵੇਕ ਰਾਮਾਸਵਾਮੀ ਬੜਾ ਮਸ਼ਹੂਰ ਹੋਏ ਸੀ, ਉਹਨਾਂ ਨੇ ਬੜੀ ਟੱਕਰ ਦਿੱਤੀ ਸੀ, ਆਖਰ ਤੱਕ ਗਏ ਥੋੜਾ ਚਿਰ, ਮਤਲਬ ਇੰਨੀ ਛੇਤੀ ਉਹਨਾਂ ਨੇ ਹਾਰ ਨਹੀਂ ਮੰਨੀ ਸੀ, ਉਹਨਾਂ ਨੂੰ ਵੀ ਸਪੋਰਟ ਥੋੜੀ ਬਹੁਤੀ ਮਿਲੀ ਸੀ, ਫਿਰ ਚਲੋ ਐਂਡ 'ਚ ਟਰੰਪ ਸਾਹਿਬ ਦੇ ਹੱਕ ਦੇ ਵਿੱਚ ਉਹ ਬੈਠ ਗਏ, ਤੇ ਪਰ ਫਿਰ ਵੀ ਉਹਨਾਂ ਨੇ ਬੜੇ ਮਸ਼ਹੂਰ ਹੋਏ ਨੇ ਤੇ ਈਵਨ ਟਰੰਪ ਸਾਹਿਬ ਨੇ ਵੀ ਕਿਹਾ ਵੀ ਮੇਰੇ ਫਰੈਂਡ ਨੇ ਬਹੁਤ ਤਗੜੇ।
ਹਾਂਜੀ, ਚਲੋ। ਤੇ ਉਹ ਚਲੋ ਜਾਣੀ ਕਿ ਲਾਈਨ 'ਚ ਆ ਗਏ ਨੇ, ਕਿਤੇ ਨਾ ਕਿਤੇ ਚਾਂਸ ਲੱਗ ਸਕਦਾ ਹੁਣ ਅੱਗੇ।
ਬਿਲਕੁਲ ਜੀ, ਦੇਖੋ ਉੱਥੇ ਜਿਹੜਾ ਅਮਰੀਕਾ ਦਾ ਜਿਹੜਾ ਸਿਸਟਮ ਥੋੜਾ ਡਿਫਰੈਂਟ ਆ, ਉਹਦੇ ਵਿੱਚ ਜ਼ਰੂਰੀ ਨਹੀਂ ਵੀ ਕੋਈ MLA ਜਾਂ MP ਤੁਹਾਨੂੰ ਬਣਨਾ ਹੀ ਪੈਣਾ ਆ। ਉਹਦੇ ਵਿੱਚ ਕਿਸੇ ਨਾ ਕਿਸੇ ਇਹ ਆਪਣੇ ਵੀ ਇੱਥੇ ਨਹੀਂ, ਇੰਡੀਆ 'ਚ ਵੀ ਇੱਥੇ ਨਹੀਂ ਹੈਗਾ, ਅਗਰ ਕੋਈ MLA ਨਹੀਂ ਜਿੱਤਦਾ ਜਾਂ MP ਨਹੀਂ ਬਣਦਾ, ਉਹਨੂੰ ਕਿਸੇ ਬੋਰਡ ਦਾ ਚੇਅਰਮੈਨ ਬਣਾ ਦੇਣਗੇ ਜਾਂ ਕਿਸੇ।
ਹਾਂਜੀ, ਆਪਣੇ ਡਾਕਟਰ ਮਨਮੋਹਨ ਸਿੰਘ ਵੀ ਜਿਹੜੇ ਹੈਗੇ ਨੇ, ਉਹ ਜਿੱਤ ਕੇ ਤਾਂ ਪ੍ਰਧਾਨ ਮੰਤਰੀ ਪਹਿਲੀ ਵਾਰ ਬਣੇ ਨਹੀਂ ਸੀ, ਉਹ ਵੀ ਰਾਜ ਸਭਾ ਚੋਂ ਲੈ ਕੇ ਆਂਦੇ।
ਅੱਜ ਤੱਕ ਮਨਮੋਹਨ ਸਿੰਘ ਜੀ ਲੋਕ ਸਭਾ ਦਾ ਇਲੈਕਸ਼ਨ ਜਿੱਤੇ ਨਹੀਂ, ਹਮੇਸ਼ਾ ਹੀ ਉਹ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਤੋਂ ਬਣਦੇ ਆਏ ਨੇ।
ਹਾਂਜੀ। ਹੂੰ ਹੂੰ
ਕੋਸ਼ਿਸ਼ ਇਹਨਾਂ ਨੇ ਬਥੇਰੀ ਕੀਤੀ ਸੀ ਇੱਕ ਵਾਰ ਲੋਕ ਸਭਾ ਦੇ ਸੀਟ ਤੇ ਵੀ, ਪਰ ਉਦੋਂ ਉਹ ਕਾਮਯਾਬ ਨਹੀਂ ਹੋਏ ਸੀ।
ਜਿਹੜੀ ਉਹ ਸਭਾ ਦੀ ਸੀਟ ਦੀ ਤੁਸੀਂ ਗੱਲ ਕਰਦੇ ਹੋ, ਉਹ ਦਿੱਲੀ ਸਾਡੇ ਏਰੀਏ ਦੀ ਸੀਟ ਸੀ ਜੀ ਉਹ।
ਤੇ ਸੋ ਕਹਿਣ ਦਾ ਮਤਲਬ ਉਹ ਜਿਹੜੇ ਦੇਖੋ,
ਵਿਜੇ ਕੁਮਾਰ ਮਲਹੋਤਰਾ ਜੀ ਜਿੱਤ ਗਏ ਸੀ ਬੀਜੇਪੀ ਦੇ।
ਹਾਂ, ਦੇਖੋ ਇੱਕ ਏਦਾਂ ਨਾ ਜਿਹੜਾ ਹਰ ਕੋਈ ਬੰਦਾ ਹਰ ਕੰਮ ਲਈ ਨਹੀਂ ਬਣਿਆ, ਉਹ ਉਹਨਾਂ ਦਾ ਉਹ ਰਾਜਨੀਤੀ ਲਈ ਬਣੇ ਨਹੀਂ ਸੀ, ਜਿੱਦਾਂ ਉਹਨਾਂ ਨੂੰ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਵੀ ਕਹਿੰਦੇ ਸੀ। ਤੇ ਕਿਸੇ ਵਾਰੀ ਉਹਨੇ ਸਵਾਲ ਪੁੱਛਿਆ ਕਿਸੇ ਨੇ ਵੀ ਤੁਸੀਂ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਬੜਾ ਵਧੀਆ ਜਵਾਬ ਦਿੱਤਾ, ਬਹੁਤ ਘੱਟ ਬੋਲਦੇ, ਕਹਿੰਦੇ ਮੈਂ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਨਹੀਂ, ਮੈਂ ਐਕਸੀਡੈਂਟਲ ਫਾਈਨਾਂਸ ਮਿਨਿਸਟਰ ਵੀ ਹਾਂ, ਕਿਉਂਕਿ ਰਾਤ ਨੂੰ ਮੈਨੂੰ ਫੋਨ ਆਇਆ
ਹਾਂਜੀ। ਹੂੰ
ਨਰਸਿਮਹਾ ਰਾਓ ਦਾ ਵੀ ਤੁਸੀਂ ਸਵੇਰੇ ਬਣਨਾ ਹੈ, ਵੀ ਦੇਸ਼ ਇੰਨਾ ਡਿੱਗ ਗਿਆ ਵਾ, ਵੀ ਤੁਸੀਂ ਜੋ ਡਿਸੀਜਨ ਲੈਣੇ ਲੈਣੇ ਆ, ਅਗਰ ਠੀਕ ਹੋ ਗਿਆ ਤਾਂ ਮੇਰੀ ਬੱਲੇ ਬੱਲੇ, ਜੇ ਅਗਰ ਕੋਈ ਗਲਤ ਹੋ ਗਿਆ ਤਾਂ ਤੁਹਾਡੇ ਸਿਰ ਤੇ ਸਾਰਾ ਪ੍ਰੋਗਰਾਮ ਪੈਣਾ। ਸੋ ਇਹ ਡਿਪੈਂਡ ਕਰਦਾ ਵੀ ਇਦਾਂ ਹੀ ਇਹ ਆ ਵੀ ਇੱਥੇ ਵਿਵੇਕ ਰਾਮਾਸਵਾਮੀ ਜਿਹਦਾ ਆਪਾਂ ਗੱਲ ਕੀਤੀ, ਅਗਰ ਉਹ ਨਹੀਂ ਵੀ ਲੜੇ ਕੁਝ ਨਹੀਂ ਤਾਂ ਫਿਰ ਵੀ ਕੁਛ ਨਾ ਕੁਛ ਤਾਂ ਮਿਲਣਾ ਹੈ, ਕਿਉਂਕਿ ਸਰਕਾਰ ਜੇ ਆਪਣੀ ਆ ਗਈ ਤੇ ਉੱਪਰੋਂ ਟਰੰਪ ਸਾਹਿਬ ਹੋਣ ਤਾਂ ਫਿਰ ਜੋ ਮਰਜ਼ੀ ਕਰਾ ਲਓ।
ਹੂੰ ਬਿਲਕੁਲ ਜੀ। ਤੇ ਜੇ ਅਸੀਂ ਅੱਗੇ ਗੱਲ ਕਰੀਏ, ਜਿਹੜੀ ਲਾਸ ਐਂਜਲਸ ਦੇ ਵਿੱਚ ਇੱਕ ਫਾਇਰ ਲੱਗੀ ਹੈ, ਕਾਫੀ ਉਹਨੇ ਜਿਹੜੀ ਸਥਿਤੀ ਹੈਗੀ ਆ ਖਰਾਬ ਕੀਤੀ ਪਈ ਹੈ ਜੀ ਉੱਥੇ।
ਬਿਲਕੁਲ ਜੀ, ਉਹ ਵੀ ਫਾਇਰ ਜਿਹੜੀ ਆ ਬੜੀ ਭਿਆਨਕ ਰੂਪ ਹੋਈ ਹੈ। ਕਈ ਮੈਂ ਵੀਡੀਓ ਵੀ ਦੇਖੀਆਂ, ਕਈ ਇੱਕ ਰੀਸੈਂਟਲੀ ਕਿਸੇ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਕੀਤੀ ਸੀਗੀ, ਕਿਸੇ ਨੇ ਜਹਾਜ਼ ਦੇ ਉੱਪਰ ਚਲਦੇ ਚਲਦੇ ਬਣਾਈ ਸੀਗੀ ਤੇ ਬੜੀ ਭਿਆਨਕ ਅੱਗ ਲੱਗੀ ਆ। ਪਰ ਤੁਸੀਂ ਇਹ ਦੇਖ ਲਓ, ਚਾਹੇ ਜਿੰਨਾ ਮਰਜ਼ੀ ਟੈਨਸ਼ਨ ਆ ਸਾਡੀ ਕੈਨੇਡਾ ਦੀ ਤੇ ਅਮਰੀਕਾ ਦੀ, ਸਾਡੇ ਮੈਡਮ ਜਿਹੜੇ ਆਪਣੇ ਪ੍ਰੀਮੀਅਰ ਨੇ ਆਪਣੇ Alberta ਦੇ, ਉਹਨਾਂ ਨੇ ਉੱਥੇ ਲਾਸ ਐਂਜਲਸ ਦੀ ਅੱਗ ਨੂੰ ਬੁਝਾਉਣ ਦੇ ਲਈ ਜੋ ਹੈਲਪ ਭੇਜੀ ਹੈ ਜੀ, ਜਿੱਦਾਂ ਵਾਟਰ ਬੰਬ ਹੋ ਗਏ, ਜੈਟ ਹੋ ਗਏ ਜਿਹੜੇ ਵਾਟਰ ਸਿੱਟਦੇ ਆ, ਇਹ ਸਾਰੀ ਹੈਲਪ ਕੀਤੀ ਹੈ, ਕਿਉਂਕਿ ਉਹਨਾਂ ਨੇ ਕਿਹਾ ਵਾ ਵੀ ਅਸੀਂ ਇੱਕ ਦੂਜੇ ਦੇ ਦੋਸਤ ਆ। ਜਦੋਂ ਜੈਸਪਰ ਦੇ ਵਿੱਚ ਅੱਗ ਲੱਗੀ ਸੀ ਤਾਂ US ਨੇ ਵੀ ਬੜੀ ਹੈਲਪ ਕੀਤੀ ਸੀ ਉੱਥੇ ਦੇ ਫਾਇਰ ਫਾਈਟਰ ਨੇ।
ਹਾਂਜੀ, ਇਹੀ ਇੱਕ ਚੰਗੇ ਗੁਆਂਢੀ ਦਾ ਵੀ ਫਰਜ਼ ਵੀ ਬਣਦਾ ਜੀ ਇਹ।
ਹਾਂਜੀ, ਗੁਆਂਢੀ ਦਾ ਇਹੀ ਫਰਜ਼ ਬਣਦਾ ਜੀ। ਦੇਖੋ ਗੁਆਂਢੀ ਇਹ ਅਸਲ ਵਿੱਚ ਕਹਿੰਦੇ ਹੁੰਦੇ ਆ, ਕਈ ਵਾਰੀ ਸੁਣਿਆ ਵੀ ਦੋਸਤ ਮਤਲਬ ਰਿਸ਼ਤੇਦਾਰ ਮਾੜੇ ਹੋ ਜਾਣ ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਂਦਾ ਜ਼ਿੰਦਗੀ ਦੇ ਵਿੱਚ, ਪਰ ਜਿਹੜਾ ਗੁਆਂਢ ਸਾਡਾ ਆਂਢ ਗੁਆਂਢ ਸਹੀ ਹੋਣਾ ਚਾਹੀਦਾ। ਤੋ ਇਸ ਕਰਕੇ ਵਧੀਆ ਗੱਲ ਆ ਵੀ ਉਹ ਹੈਲਪ ਲਈ ਆਏ ਸੀ ਤੇ ਅਸੀਂ ਹੈਲਪ ਲਈ ਜਾ ਰਹੇ।
ਹਾਂਜੀ। ਚਲੋ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਜਿਹੜੀ ਉੱਥੇ ਫਾਇਰ ਹੈਗੀ ਉਹ ਛੇਤੀ ਕਾਬੂ ਚ ਆਵੇ, ਤਾਂ ਜੋ ਆਮ ਜੋ ਲੋਕਾਂ ਦਾ ਨੁਕਸਾਨ ਹੋ ਰਿਹਾ ਤੇ ਉਹ ਬਹੁਤ ਬਚਾਅ ਹੋਵੇ।
ਹਾਂਜੀ, ਦੇਖੋ ਜੀ, ਵਾਈਲਡ ਫਾਇਰ ਜਿਹੜੇ ਆਉਂਦੀ ਆ, ਉਹ ਜਿੰਨਾ ਚਿਰ ਵਾਈਲਡ 'ਚ ਰਹਿੰਦੀ ਉਦੋਂ ਵੀ ਨੁਕਸਾਨ ਕਰਦੀ ਆ, ਕਿਉਂਕਿ ਉਹ ਥੋੜਾ ਗਲੋਬਲ ਵਾਰਮਿੰਗ 'ਚ ਵੀ ਆਉਂਦਾ, ਅੱਗ ਲੱਗਦੀ ਆ ਤੇ ਉੱਥੇ ਦੇ ਜਾਨਵਰ ਵੀ ਜਲਦੇ ਆ, ਮੁੜ ਕੇ ਦੁਬਾਰਾ ਉਹ ਹਰਾ ਭਰਾ ਹੋਣਾ ਬੜਾ ਟਾਈਮ ਲੱਗਦਾ। ਪਰ ਜਦੋਂ ਸਿਟੀ ਦੇ ਵਿੱਚ ਆ ਜਾਂਦੀ ਆ ਤੇ ਫਿਰ ਸਿਟੀ ਦੇ ਵਿੱਚ ਉਹ ਅੱਗ ਨੂੰ ਰੋਕ ਨਹੀਂ ਸਕਦਾ ਕੋਈ। ਅੱਜ ਦੇ ਟਾਈਮ ਦੇ ਵਿੱਚ ਉੱਥੇ ਇੰਨੀ ਉੱਥੇ ਵੀ ਖੁਸ਼ਕ ਮੌਸਮ ਚੱਲਦਾ ਪਿਆ।
ਤੇ ਨਾਲੇ ਜਦੋਂ ਅੱਗ ਜਿਹੜੀ ਇੱਕ ਆਪਣਾ ਜਿਹੜਾ ਆਪਣਾ ਰੂਪ ਆ ਬੜਾ ਖੁੰਖਾਰ ਧਾਰਨ ਕਰ ਲੈਂਦੀ ਆ, ਫਿਰ ਫਾਇਰ ਫਾਈਟਰ ਨੂੰ ਵੀ ਉਹ 'ਚ ਕਾਫੀ ਪਰੇਸ਼ਾਨੀਆਂ ਚੋਂ ਲੰਘਣਾ ਪੈਂਦਾ ਹੈ।
ਬਿਲਕੁਲ ਜੀ, ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਫਾਇਰ ਫਾਈਟਰ ਵੀ ਇਨਸਾਨ ਹੀ ਨੇ ਨਾ, ਉਹ ਸਾਡੇ ਨਾਲੋਂ ਕੁਝ ਜ਼ਿਆਦਾ ਟ੍ਰੇਨਡ ਨੇ ਤੇ ਕਈ ਵਾਰ ਹਾਂਜੀ, ਉਹ ਵੀ ਵਿੱਚ ਉਹ ਵੀ ਆਪਣੀ ਸੇਫਟੀ ਨਾਲ ਹੀ ਕਰਦੇ ਨੇ, ਬਟ ਫੇਰ ਵੀ ਇਹ ਹਵਾ ਜਿਹੜੇ ਕਈ ਵੇਲੇ ਤੇਜ਼ ਹੋ ਜਾਏ, ਪਤਾ ਨਹੀਂ ਲੱਗਦਾ, ਕੋਈ ਦਰਖਤ ਜਲਦਾ ਡਿੱਗ ਜਾਏ ਤੇ ਉਹਦੇ ਨਾਲ ਲਾਸ ਹੋ ਜਾਂਦਾ ਹੈ।
ਪਰ ਸੇਕ ਤਾਂ ਅੱਗ ਦਾ ਪੂਰਾ ਹੁੰਦਾ ਨਾ, ਤੇ ਦੂਰ ਖੜ ਕੇ ਕੰਮ ਕੀਤਾ ਜਾਂਦਾ। ਹੂੰ।
ਪਰ ਫੇਰ ਵੀ ਉਹ ਸੇਫਟੀ ਨਾਲ ਕਰਦੇ ਨੇ। ਪਰ ਇਸੇ ਕਰਕੇ ਤਾਂ ਕਹਿੰਦੇ ਨੇ ਵੀ ਅਗਰ ਕੋਈ ਇਦਾਂ ਦੀ ਅੱਗ ਆ ਤੇ ਤੁਸੀਂ ਕਿਸੇ ਪ੍ਰੋਫੈਸ਼ਨਲ ਨੂੰ ਹੀ ਉਹਨਾਂ ਡੀਲ ਕਰਦੇ ਹੋ, ਆਪ ਖੁਦ ਨਾ ਲਓ।
ਇੱਕ ਤਾਂ ਘਰ ਵੀ ਲੱਕੜ ਦੇ ਹੁੰਦੇ ਆ, ਲੱਕੜ ਜਲ ਕੇ ਡਿੱਗ ਪੈਂਦੀ ਅੰਦਰ ਨੂੰ।
ਲੱਕੜ, ਹਾਂਜੀ ਬਿਲਕੁਲ, ਲੱਕੜ ਤਾਂ ਨਾਲੇ ਕਿੰਨੀ ਸੁੱਕੀ ਲੱਕੜ ਹੁੰਦੀ ਆ। ਜੇ ਹੁਣ ਘਰ 10, 15, 20 ਸਾਲ ਪੁਰਾਣਾ, ਉਹ ਤਾਂ ਬਿਲਕੁਲ ਹੀ ਸੁੱਕਾ, ਉਹਦਾ ਮਾਚਿਸ ਦੀ ਤੀਲੀ ਨਾਲ ਅੱਗ ਲੱਗਣ ਵਾਲਾ ਕੰਮ ਹੋ ਗਿਆ।
ਹਾਂਜੀ।
ਤੋ ਆਪਣੇ ਇੱਥੇ ਇਹੀ ਥੋੜੀ ਕਮੀ ਹੈ, ਇਸੇ ਕਰਕੇ ਤਾਂ ਹਰ ਕਮਰੇ ਦੇ ਵਿੱਚ ਤੋਂ ਅੱਗੇ ਤੋਂ ਅੱਗੇ ਕਿੱਦਾਂ ਆਪਣੇ ਰੂਲ ਵਧੀਆ ਬਣ ਰਹੇ ਨੇ। ਬਈ ਪਹਿਲਾਂ ਹੁੰਦਾ ਸੀ ਇੱਕ ਫਲੋਰ ਤੇ ਇੱਕ ਫਾਇਰ ਡਿਟੈਕਟਰ ਲਾਣਾ, ਹੁਣ ਹਰ ਰੂਮ 'ਚ ਫਾਇਰ ਡਿਟੈਕਟਰ ਲਾਣਾ, ਕਿਉਂਕਿ ਅੱਗੇ ਤੋਂ ਅੱਗੇ ਪਤਾ ਲੱਗਦਾ ਨਾ। ਜਿੱਦਾਂ ਪਹਿਲਾਂ ਬਿਜਲੀ ਤੇ ਹੁੰਦੇ ਸੀ, ਬੈਟਰੀ ਤੇ ਹੁੰਦੇ ਸੀ, ਹੁਣ ਬਿਜਲੀ ਐਂਡ ਬੈਟਰੀ ਦੋਨਾਂ ਤੇ ਆਉਣ ਲੱਗ ਪਏ, ਵੀ ਬੈਕਅਪ ਵੀ ਹੋਣਾ ਚਾਹੀਦਾ। ਸੋ ਇਹੀ ਚੀਜ਼ਾਂ ਹੁੰਦੀਆਂ, ਪਰ ਇਹ ਜਿਹੜੀ ਹੁਣ ਜੰਗਲੀ ਅੱਗ ਆ, ਇਹਨੂੰ ਇਹ ਕੁਦਰਤੀ ਗੱਲਾਂ ਆ, ਕਿੱਦਾਂ ਲੱਗਦੀਆਂ ਨੇ।
ਹਾਂਜੀ।
ਕਈ ਵਾਰੀ ਤਾਂ ਇਹ ਜ਼ਿਆਦਾਤਰ ਜਿਹੜੀ 90% ਦਾ ਜੀ ਭਾਜੀ ਉਹ ਇਨਸਾਨੀ ਗਲਤੀਆਂ ਨਾਲ ਹੀ ਲੱਗ
ਹਜ਼ਾਰ, ਕਿਉਂਕਿ ਜਿਹੜੇ ਆਪਣੀ ਸਿਗਰਟ ਪੀਂਦੇ ਆ ਕਈ ਵਾਰੀ ਉਹਨੂੰ ਸਿੱਟ ਦਿੰਦੇ ਆ ਵੀ ਨਾ ਪ੍ਰੋਪਰ ਬੰਦ ਨਹੀਂ ਕਰਦੇ, ਤੇ ਉਹ ਕਰਦੇ ਕਰਦੇ ਸੁਲਗ ਜਾਂਦੀ ਆ ਉਹ ਅੱਗੇ।
ਉਹ ਵੀ ਹੁੰਦਾ ਜੀ।
ਮੋਸਟਲੀ ਏਦਾਂ ਚਾਂਸ ਜ਼ਿਆਦਾ ਹੋ ਜਾਂਦੇ ਆ ਕਈ ਵਾਰੀ।
ਉਹ ਵੀ ਆ ਜੀ, ਜਿਹੜੇ ਕੈਂਪਿੰਗ ਕਰਦੇ ਨੇ, ਕਈ ਵਾਰ ਉਹ ਪੂਰੀ ਤਰ੍ਹਾਂ ਉਹਨੂੰ ਜਿਹੜੀ ਅੱਗ ਨੂੰ ਬੁਝਾ ਕੇ ਨਹੀਂ ਆਉਂਦੇ, ਉਹਦੇ ਵਿੱਚ ਵੀ ਹੋ ਜਾਂਦਾ।
ਜੀ
ਆਪਾਂ ਕਈ ਵੇਲੇ ਪਾਣੀ ਪਾ ਦਈਏ, ਕੁਛ ਕਰ ਦਈਏ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਚਿੰਗਾਰੀ ਅਗਰ ਸੁਲਗਦੀ ਰਹਿ ਗਈ ਤੇ ਉਹ ਹੌਲੀ ਹੌਲੀ ਉਹ ਕਿੱਥੇ ਤੱਕ ਪਹੁੰਚ ਜਾਂਦੀ ਹੈ, ਇਹਦਾ ਕੁਛ ਨਹੀਂ ਪਤਾ। ਪਰ ਫਿਰ ਵੀ ਚਲੋ ਚੰਗਾ ਆ ਵੀ ਜਿਹੜੇ ਇੱਕ ਦੂਜੇ ਦਾ ਦੇਸ਼ ਜਿਹੜੇ ਇੱਕ ਦੂਜੇ ਦੀ ਹੈਲਪ ਕਰਦੇ ਆ, ਮਾੜੇ ਟਾਈਮ ਵਿੱਚ ਪਤਾ ਲੱਗਦਾ।
ਬਿਲਕੁਲ। ਤਾਂ ਹੀ ਕਹਾਵਤ ਵੀ ਬਣੀ ਹੈ ਨਾ, ਇੱਕ ਚਿੰਗਾਰੀ ਪੂਰੇ ਜੰਗਲ ਕੋ ਰਾਖ ਕਰ ਦੇਤੀ ਹੈ।
ਬਿਲਕੁਲ ਜੀ, ਉਹੀ ਆ ਜੀ। ਉਹ ਚੰਗਾਰੀ ਜਿਹੜੀ ਆ ਅਗਰ ਚੰਗੀ ਹੋਵੇ ਤਾਂ ਦੇ ਜਾਂ ਜੰਗਲ ਵਧੀਆ ਬਣ ਜਾਂਦਾ ਹੈ, ਜੇ ਅਗਰ ਮਾੜੀ ਹੋਵੇ ਜੰਗਲ ਫੂਕ ਸਕਦਾ ਜੀ।
ਬਿਲਕੁਲ ਜੀ। ਤੇ ਜਿਹੜੀ ਅੱਜ ਇੱਕ ਹੋਰ ਬ੍ਰੇਕਿੰਗ ਨਿਊਜ਼ ਫਲੈਸ਼ ਹੋਈ ਹੈ ਸ਼ਾਮ ਵੇਲੇ, ਵੀ ਜਿਹੜੇ ਇੱਕ ਟਰੰਪ ਸਾਹਿਬ ਨੇ ਇੱਕ ਅਪੀਲ ਕੀਤੀ ਸੀਗੀ ਵੀ ਜਿਹੜੀ ਉਹਨਾਂ ਨੂੰ ਸਜ਼ਾ ਹੋਣੀ ਆ ਉਹ ਉਹਨਾਂ ਨੂੰ ਰਾਸ਼ਟਰਪਤੀ ਚੋਣ ਆਪਣੇ ਜਿਹੜੇ ਸਹੁੰ ਚੁੱਕ ਲੈਣ ਤੋਂ ਉਹਦੇ ਬਾਅਦ ਵਿੱਚੋਂ ਉਹਨੂੰ ਡਿਲੇ ਕਰ ਲਿਆ ਜਾਵੇ, ਤੇ ਕਹਿੰਦੇ ਕੋਰਟ ਨੇ ਉਹ ਜਿਹੜੀ ਉਹਨਾਂ ਦੀ ਅਪੀਲ ਆ ਖਾਰਜ ਕਰ ਦਿੱਤੀ ਹੈ ਜੀ। ਕੀ ਹੈਗੀ ਪੂਰੀ ਖਬਰ ਇਹ?
ਇਹ ਪੂਰੀ ਖਬਰ ਇਹ ਹੈ ਜੀ, ਬਿਲਕੁਲ ਜੀ, 10 ਤਰੀਕ ਨੂੰ, 10 ਜਨਵਰੀ ਨੂੰ ਇਹ ਜੀ ਇਹ ਅਮਰੀਕਾ ਦੇ ਵਿੱਚ ਜਿਹੜੀ ਉੱਥੇ ਦੀ ਨਿਊਯਾਰਕ ਦੀ ਜਿਹੜੀ ਆਪਣੀ ਹੈਗੀ ਆ ਕੋਰਟ, ਉਹਨੇ ਇਹਨੂੰ ਸਜ਼ਾ ਦੇਣੀ ਹੈ ਜੀ। ਤੇ ਉਹਨਾਂ ਨੇ ਕੀ ਪਹਿਲੇ ਤੈਅ ਕੀਤਾ ਸੀ ਤੇ ਟਰੰਪ ਸਾਹਿਬ ਨੇ ਇਹ ਕਿਹਾ ਸੀ ਵੀ ਮੈਂ ਹੁਣ ਰਾਸ਼ਟਰਪਤੀ ਬਣ ਗਿਆ ਵਾਂ, ਤੇ ਉਹਨਾਂ ਨੇ ਸੁਪਰੀਮ ਕੋਰਟ ਕੋਲੇ ਅਪੀਲ ਕੀਤੀ ਸੀ ਵੀ ਕਿਸੇ ਤਰੀਕੇ ਨਾਲ ਇਹ ਡਿਸੀਜਨ ਨੂੰ ਲੇਟ ਕੀਤਾ ਜਾਵੇ ਜਾਂ ਇਹ ਪੂਰੇ ਪੂਰੇ ਡਿਸੀਜਨ ਨੂੰ ਹੀ ਇਹ ਮੇਰੀ ਕਾਰਜਕਾਲ ਮੁੱਕਣ ਤੋਂ ਬਾਅਦ ਦਿੱਤਾ ਜਾਵੇ, ਮਤਲਬ 4 ਸਾਲ ਬਾਅਦ ਤੱਕ ਵੀ ਗੱਲ ਕੀਤੀ ਸੀ ਵੀ ਹੋ ਜਾਵੇ, ਕਿਉਂਕਿ ਵੀ ਉਹ ਰਾਸ਼ਟਰਪਤੀ ਬਣਨ ਜਾ ਰਹੇ ਨੇ ਨਾ, ਕਿਉਂਕਿ ਉਹਨਾਂ ਦੇ ਫਰਕ ਇਹ ਉਹਨਾਂ ਨੇ ਇਹ ਕਿਹਾ ਸੀ ਵੀ ਇਹ ਮੇਰੇ ਤੇ ਜਿਹੜਾ ਕੇਸ ਆ ਵੀ ਇਹ ਇੱਕ ਕਿਸਮ ਦਾ ਬਣਾਇਆ ਗਿਆ। ਪਰ ਜਿਹੜੀ ਸੁਪਰੀਮ ਕੋਰਟ ਆ ਉਹਦੇ ਜੱਜ ਜਿਹੜੇ ਆ ਉਹ ਬਿਲਕੁਲ ਡਿਵਾਈਡ ਸੀਗੇ 5-4 ਦੀ ਰੇਸ਼ੋ ਦੇ ਨਾਲ, ਮਤਲਬ 5 ਜੱਜ ਇਹਦੀ ਫੇਵਰ 'ਚ ਨਹੀਂ ਸੀਗੇ ਵੀ ਇਹਨਾਂ ਨੂੰ ਐਕਸਟੈਂਸ਼ਨ ਦੇਣ ਦੀ, ਤੇ 4 ਦੇ ਫੇਵਰ 'ਚ ਸੀਗੇ। ਤੇ ਉਹ ਕੀ ਉਹ ਕੇਸ ਹੁਣ ਕੀ ਹੋ ਗਿਆ, ਉਲਟ ਗਿਆ। ਹੁਣ ਸਜ਼ਾ ਜਿਹੜੀ ਉਹ ਹੋਊਗੀ, ਮਤਲਬ ਜਿਹੜੀ ਉਹਦੀ ਅਨਾਉਂਸਮੈਂਟ ਆ ਉਹ ਹੋਊਗੀ ਹੋਊਗੀ, ਉੱਤੇ ਕੋਈ ਰੋਕ ਨਹੀਂ ਲੱਗੀ।
ਤੇ ਜਿਸ ਤਰ੍ਹਾਂ ਜੇ ਇਹ ਰਾਸ਼ਟਰਪਤੀ ਬਣ ਜਾਂਦੇ ਤੇ ਬਾਅਦ ਵਿੱਚ ਸਜ਼ਾ ਹੁੰਦੀ ਤੇ ਇਹਨੂੰ ਇਫੈਕਟ ਕਰ ਸਕਦੇ ਸੀਗੇ ਆਪਣੀ ਰਾਸ਼ਟਰਪਤੀ ਦੇ ਅਹੁਦੇ ਦੇ ਅਨੁਸਾਰ?
ਬਿਲਕੁਲ ਜੀ, ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਰਾਸ਼ਟਰਪਤੀ ਕੋਲ ਪਾਵਰਾਂ ਨੇ, ਉਹ ਆਪਣੇ ਆਪ ਨੂੰ ਪਾਰਡਨ ਕਰ ਸਕਦੇ ਸੀ। ਜਿੱਦਾਂ ਪਿੱਛੇ ਜੇ ਜੋ ਬਾਈਡਨ ਸਾਹਿਬ ਨੇ ਆਪਣੇ ਬੇਟੇ ਨੂੰ ਪਾਰਡਨ ਦਿੱਤੀ ਹੈ, ਜੋ ਬੇਟੇ ਦੇ ਉੱਪਰ ਜਿੰਨੇ ਵੀ ਕੇਸ ਚੱਲਦੇ ਸੀ ਉਹ ਸਾਰੇ ਉਹਨਾਂ ਨੇ ਮਾਫ ਕਰਾਤੇ ਆ, ਇਹ ਵੀ ਕਰਾ ਸਕਦੇ ਸੀ। ਪਰ ਇੱਕ ਦੇਖੋ ਅਮਰੀਕਾ ਦੇ ਜਿਹੜੇ ਡੈਮੋਕ੍ਰੇਸੀ ਜਾਂ ਉੱਥੇ ਦਾ ਕਨਸਟੀਟਿਊਸ਼ਨ ਇੱਕ ਹੋਰ ਵੀ ਗੱਲ ਕਰਦਾ ਹੈ ਵੀ ਮੰਨ ਲਓ ਅਗਰ 10 ਤਰੀਕ ਨੂੰ ਸਜ਼ਾ ਵੀ ਹੋ ਜਾਂਦੀ ਹੈ।
ਫੇਰ ਵੀ ਇਹਨਾਂ ਨੂੰ ਰਾਸ਼ਟਰਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ।
ਫਿਰ ਜੇ ਇਨ ਕੇਸ ਜੇ ਜੇਲ੍ਹ ਜਾਣਾ ਪੈਂਦਾ ਤਾਂ ਜਿਹੜੀ ਉਹਨਾਂ ਦੀ ਜਿਹੜਾ ਸਮਾਂ ਆਪਣਾ ਸਹੁੰ ਚੁੱਕ ਸਮਾਰੋਹ ਆ, ਉਹ ਤਾਂ ਜੇਲ੍ਹ 'ਚ ਹੋਊਗਾ ਫਿਰ ਉਹ।
ਉਹ ਉਹਨਾਂ ਚਿਰ ਉਸ ਦਿਨ ਜੇਲ੍ਹ 'ਚ ਹੋ ਜਾਊਗਾ, ਈਵਨ ਜੇਲ੍ਹ ਦੇ ਵਿੱਚੋਂ ਵੀ ਉਹ ਸਰਕਾਰ ਚਲਾ ਸਕਦੇ ਨੇ, ਇੱਥੇ ਤੱਕ ਦਾ ਪ੍ਰਾਵਧਾਨ।
ਕਿਆ ਬਾਤ ਹੈ ਜੀ।
ਇਹ ਨਹੀਂ ਵੀ ਜੇਲ੍ਹ ਹੋ ਗਈ ਤਾਂ ਉਹ ਰਾਸ਼ਟਰਪਤੀ ਨਹੀਂ ਬਣ ਸਕਦੇ, ਉਹਨੂੰ ਰੋਕ ਨਹੀਂ ਸਕਦੇ। ਉਹ ਜੇਲ੍ਹ ਚੋਂ ਵਿੱਚ ਵੀ ਰਾਸ਼ਟਰਪਤੀ ਦਾ ਆਪਣਾ ਕਾਰੋਬਾਰ ਸਮਝਾ ਸਕਦੇ ਹਨ ਤੇ ਕੰਮ ਕਰ ਸਕਦੇ। ਸੋ ਇਹ ਦੇਖ ਲਓ ਅਮਰੀਕਾ ਦਾ ਕਨਸਟੀਟਿਊਸ਼ਨ ਇੱਦਾਂ ਦਾ। ਤੇ
ਇਹ ਤਾਂ ਜਾਣੀ ਕਿ ਕੋਈ ਇਹਨਾਂ ਖਾਸ ਖਾਸ ਫਰਕ ਨਹੀਂ ਬਣਿਆ ਇਹਨਾਂ ਨੂੰ ਫਿਰ ਉਸ ਸਜ਼ਾ ਦੇ ਨਾਲ ਤਾਂ।
ਪਰ ਇਹ ਹਾਂ, ਪਰ ਇੱਕ ਗੱਲ ਜ਼ਰੂਰ ਹੋ ਜਾਣੀ ਆ ਵੀ ਇਹ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਣਾ ਵੀ ਇੱਕ ਕਨਵਿਕਟਡ ਜਿਹੜਾ ਬੰਦਾ ਆ ਉਹ ਰਾਸ਼ਟਰਪਤੀ ਬਣੂ, ਕਿਉਂਕਿ ਇਹ ਪਹਿਲਾਂ ਨਹੀਂ ਇੱਦਾਂ ਹੋਇਆ ਕਦੀ ਵੀ। ਜੇ ਹੋਇਆ ਬਾਅਦ 'ਚ ਹੀ ਕੋਈ ਕਨਵਿਕਸ਼ਨ ਹੋ ਜਾਏ ਵੱਖਰੀ ਗੱਲ ਆ, ਪਰ ਰਾਸ਼ਟਰਪਤੀ ਕਨਵਿਕਟਡ ਹੋ ਕੇ ਰਾਸ਼ਟਰਪਤੀ ਬਣਨਾ, ਇੰਡੀਆ 'ਚ ਤਾਂ ਬਥੇਰੀ ਵਾਰੀ ਹੋ ਗਿਆ ਬਈ ਬੰਦਾ ਜੇਲ੍ਹ 'ਚ ਗਿਆ ਵਾ, ਉਹ ਮੁੱਖ ਮੰਤਰੀ ਬਣ ਗਿਆ ਜਾਂ ਕੁਛ ਬਣ ਗਿਆ ਤੇ ਜਾਂ ਚਲ ਗਿਆ ਬਾਅਦ 'ਚ ਹੀ, ਜਾਂ ਪ੍ਰਧਾਨ ਮੰਤਰੀ, ਕੁਛ ਪ੍ਰਧਾਨ ਮੰਤਰੀ ਤਾਂ ਚਲੋ ਹਲੇ ਇੰਨੇ ਨਹੀਂ ਆ।
ਉਹ ਨਹੀਂ, ਉੱਥੇ ਤਾਂ ਬਣਦਾ ਹੀ ਉਹ ਤਾਂ ਹੈ ਨਾ ਵੀ ਜੇ ਜੇਲ੍ਹ ਜਾ ਕੇ ਆਇਆ ਹੋਵੇ ਤਾਂ, ਨਹੀਂ ਤਾਂ ਬਣਦਾ ਹੀ ਨਹੀਂ।
ਹਾਂ, ਉਹ ਤੋਂ ਜੇਲ੍ਹ 'ਚ ਜਾ ਕੇ ਆਇਆ ਜ਼ਿਆਦਾ ਉਹਦੇ ਚਾਂਸਸ ਆ ਥੋੜ੍ਹੇ ਜਿਹੇ, ਉਹ ਮਤਲਬ ਮਸ਼ਹੂਰੀ ਹੋ ਜਾਂਦੀ ਨਾ ਵੀ ਕਿਉਂਕਿ ਦੇਖੋ ਦੋ ਤਰ੍ਹਾਂ ਦੇ ਸੈਂਟੀਮੈਂਟ ਹੋ ਜਾਂਦੇ ਆ ਜਦੋਂ ਜੇਲ੍ਹ ਬੰਦਾ ਜਾਂਦਾ। ਇੱਕ ਸੈਂਟੀਮੈਂਟ ਤਾਂ ਹੋ ਜਾਂਦਾ ਜੀ ਬੰਦਾ ਡਰ ਜਾਂਦੇ ਲੋਕ ਉਹਦੇ ਕੋਲੋਂ ਵੀ ਹਾਂ ਵੀ ਇਹਨੇ ਕੋਈ ਬਹੁਤ ਸਾਡੇ ਨਾਲ ਕੋਈ ਗਲਤ ਕਰ ਜੇ ਇਸ ਡਰ। ਇੱਕ ਅੱਧੇ ਕੁ ਲੋਕ ਜਿਹੜੇ ਹੁੰਦੇ ਆ ਉਹ ਭਗਤ ਲੋਕ, ਉਹ ਇਸ ਗੱਲ ਤੇ ਹੋ ਜਾਂਦੇ ਨਹੀਂ ਯਾਰ ਸਾਡੇ ਬੰਦੇ ਦੇ ਨਾਲ ਧੱਕਾ ਹੋਇਆ ਹੋਣਾ, ਇਹ ਤਾਂ ਕੁਛ ਕਰ ਹੀ ਨਹੀਂ ਸਕਦੇ ਏਦਾਂ।
ਨਹੀਂ, ਨਾਲੇ ਗੱਲ ਹੋਰ ਹੋ ਜਾਂਦੀ ਹੈ ਨਾ, ਬੰਦਾ ਬੜਾ ਦਲੇਰ ਆ ਜੀ, ਦੇਖੋ ਜੀ ਇਹ ਤਾਂ ਜੇਲ੍ਹ ਜਾਣ ਤੋਂ ਵੀ ਨਹੀਂ ਡਰਿਆ, ਤਾਂ ਵੀ ਲੋਕਾਂ 'ਚ ਖੜਦਾ ਰਿਹਾ।
ਜੇਲ੍ਹ ਜਾਣ ਤੋਂ ਨਹੀਂ ਡਰਿਆ। ਤੇ ਜੇਲ੍ਹ ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ, ਜਿੱਦਾਂ ਉੱਥੇ ਤੁਸੀਂ ਦੇਖਿਆ ਜੇਲ੍ਹਾਂ ਦਾ ਕੀ ਹਾਲ ਆ, ਤੇ ਜੇ ਉਹ ਕਈ ਲੋਕ ਜਿੱਲੇ ਮਰਜ਼ੀ ਕਿਸੇ ਨੂੰ ਜ਼ਮਾਨਤ ਮਿਲ ਜਾਂਦੀ ਆ, ਕਿਸੇ ਨੂੰ ਛੁੱਟੀ ਮਿਲ ਜਾਂਦੀ ਆ, ਕਈਆਂ ਨੂੰ VIP ਟਰੀਟਮੈਂਟਾਂ ਮਿਲੀ ਜਾਂਦੀਆਂ।
ਹਾਂਜੀ,
ਸੋ ਉੱਥੇ ਵੀ ਜੇਲ੍ਹਾਂ ਦਾ ਵੀ ਕੋਈ ਐਡਾ ਹੱਲ ਨਹੀਂ ਹੈਗਾ। ਇੱਥੇ ਵੀ ਇੱਥੇ ਦੀ ਜੇਲ੍ਹਾਂ ਤਾਂ ਉਹਦੇ ਨਾਲੋਂ ਖਰੀਆਂ ਹੀ ਹੋਣਗੀਆਂ, ਇੱਥੇ ਤਾਂ ਉਹ ਕੰਮ ਤਾਂ ਨਹੀਂ ਹੋਣਾ ਜੇਲ੍ਹ, ਇੱਥੇ ਤਾਂ ਸਾਫ਼ ਸੁਥਰੀਆਂ ਜੇਲ੍ਹਾਂ ਹੋਣੀਆਂ।
ਬਿਲਕੁਲ। ਤੇ ਅੱਜ ਦੀ ਜਿਹੜੀਆਂ ਆਪਣੀਆਂ ਅਸੀਂ ਗੱਲਾਂ ਖਬਰਾਂ ਸਾਂਝੀਆਂ ਕੀਤੀਆਂ ਨੇ, ਤੇ ਹੁਣ ਅਸੀਂ ਅੱਜ ਦੀਆਂ ਖਬਰਾਂ ਨੂੰ ਇੱਥੇ ਵਿਰਾਮ ਦਿੰਦੇ ਹਾਂ, ਤੇ ਕੱਲ੍ਹ ਨੂੰ ਇੱਕ ਵਾਰੀ ਫੇਰ ਅਸੀਂ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਜ਼ਰੂਰ ਰੂਬਰੂ ਹੋਵਾਂਗੇ। ਤੇ ਉਦੋਂ ਤੱਕ ਸਾਨੂੰ ਦਿਓ ਹੁਣ ਇਜਾਜ਼ਤ। ਤੇ ਜਿਹੜਾ ਸਾਡਾ ਅੱਜ ਦਾ ਜਿਹੜਾ ਸੈਗਮੈਂਟ ਸਾਡਾ ਸ਼ੋਅ ਸੀਗਾ, ਇਹਨੂੰ ਜਿਸ ਤਰ੍ਹਾਂ ਮੈਂ ਦੱਸਦਾ ਹਾਂ, ਸਾਨੂੰ ਸਪਾਂਸਰ ਕੀਤਾ ਹੋਇਆ ਹੈਗਾ ਆ ਸਵਿਫਟ ਇਮੀਗ੍ਰੇਸ਼ਨ ਤੋਂ ਮੇਰਾ ਸਜਾਦ ਜੀ ਨੇ। ਤੇ ਅੱਜ ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਨਾਲ ਜਿਸ ਤਰ੍ਹਾਂ ਹੁਣ ਉਹ ਇਮੀਗ੍ਰੇਸ਼ਨ ਦੀ ਹੈਲਪ ਕਰਦੇ ਆ, ਤੇ ਨਾਲ ਉਹਨਾਂ ਨੇ ਸ਼ੁਰੂ ਕੀਤਾ ਹੈਗਾ ਰਾਈਟ ਪ੍ਰੋਫੈਸ਼ਨਲ ਦੇ ਨਾਮ ਤੇ ਇੱਕ ਏਜੰਸੀ ਸ਼ੁਰੂ ਕੀਤੀ ਆ, ਜਿਸ ਦੇ ਵਿੱਚ ਜੇ ਕਿਸੇ ਨੂੰ ਜੌਬ ਦੀ ਲੋੜ ਹੈਗੀ ਆ ਤੇ ਉਹ ਉਹਨਾਂ ਨੂੰ ਕੰਟੈਕਟ ਕਰ ਸਕਦਾ ਆ। ਤੇ ਇਸ ਟਾਈਮ ਉਹਨਾਂ ਨੂੰ 4 ਟਰੱਕ ਡਰਾਈਵਰ ਤੇ ਨਾਲ 2 ਹੈਵੀ ਮਕੈਨਿਕਾਂ ਦੀ ਬੜੀ ਜਲਦੀ ਲੋੜ ਹੈਗੀ ਆ। ਤੇ ਜੇ ਕਿਸੇ ਨੂੰ ਚਾਹੀਦੀ ਹੋਵੇ, ਆਪਣੀ ਜੌਬ ਚਾਹੀਦੀ ਹੋਵੇ, ਤਾਂ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਨੀਚੇ ਆ ਰਹੇ ਨੰਬਰ ਦੇ ਉੱਤੇ।
ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕੁਮ to all my viewers who are watching me right now from Swift ARH Immigration Consulting. मैं आपकी कंसल्टेंट हूँ, लॉयर हुमैरा शहजाद। तो एक जैसे आपके साथ एक राब्ता भी है और एक कांटेक्ट भी है time to time for different news। और अनफॉर्चुनेट है, अभी तक हम आपके लिए कोई अच्छी न्यूज़ ज़्यादा नहीं ला पा रहे। तो इसी तरह की एक और थोड़ी सी सैड न्यूज़ है, बैड तो नहीं मैं कहूँगी, सैड ਨਿਊਜ਼ है कि अनफॉर्चुनेटली गवर्नमेंट ऑफ कनाडा की इमिग्रेशन मिनिस्ट्री ने ये लास्ट वीक दिसंबर में जो एक अनाउंसमेंट और कर दी कि जो हमारे क्लाइंटल वेट कर रहे थे पेरेंट्स ग्रैंड पेरेंट्स की ਨਿਊ लॉटरी का, कि ਨਿਊ ड्रॉ का, तो अनफॉर्चुनेटली वो उन्होंने अभी पॉज कर दिया है और उन्होंने फॉर फर्दर नोटिस अभी हमें नहीं बता रहे कि वो कब ये एप्लीकेशंस दोबारा लेना शुरू करेंगे। ਹੁਣ ਮੈਂ ਆਪਣੇ ਥੋੜ੍ਹਾ ਜਿਹਾ ਪੰਜਾਬੀ ਦੇ ਵਿੱਚ ਗੱਲ ਕਰ ਲੈਣੀ ਆਪਣੇ ਉਹਨਾਂ ਭੈਣ ਭਾਈਆਂ ਵਾਸਤੇ ਜਿਹੜਾ ਉਰਦੂ ਨੂੰ ਜ਼ਰਾ ਘੱਟ ਸਮਝਦੇ ਨੇ, ਕਿ ਅਨਫੋਰਚੂਨੇਟਲੀ ਦਸੰਬਰ ਦੇ ਲਾਸਟ ਵੀਕ ਦੇ ਵਿੱਚ ਮਾਰਕ ਮਿਲਰ ਨੇ ਇੱਕ ਹੋਰ ਅਨਾਉਂਸਮੈਂਟ ਕਰਕੇ ਇੱਕ ਔਰ ਹੈਮਰ ਕੀਤਾ ਸਾਡੇ ਕਲਾਇੰਟਸ ਨੂੰ ਔਰ ਕਮਿਊਨਿਟੀ ਨੂੰ ਕਿ ਜਿਹੜੇ ਬੱਚੇ ਆਪਣੇ ਪੇਰੈਂਟਸ ਗ੍ਰੈਂਡ ਪੇਰੈਂਟਸ ਦੀ PR application processing ਦਾ ਵੇਟ ਕਰ ਰਹੇ ਸੀ, ਨਵੀਂ ਐਪਲੀਕੇਸ਼ਨਾਂ ਲੈਣ ਦੀ ਹੋਪ ਰੱਖੇ ਹੋਏ ਸੀ, ਉਹਨਾਂ ਨੇ ਫਿਲਹਾਲ ਉਹਨੂੰ ਸਟਾਪ ਕਰ ਦਿੱਤਾ, ਕਲੋਜ਼ ਕਰ ਦਿੱਤਾ, ਪੌਜ਼ ਕਰ ਦਿੱਤਾ, ਜੋ ਵੀ ਤੁਸੀਂ ਸਮਝੋ, ਕਿਉਂਕਿ ਇਹਨਾਂ ਨੇ 2024 ਚ 15,000 ਐਪਲੀਕੇਸ਼ਨਾਂ ਲਈਆਂ ਸੀ, ਹਾਲੇ ਉਹਨੂੰ ਐਂਟਰਟੇਨ ਕਰ ਰਹੇ ਨੇ ਔਰ ਬੜੀ ਹੋਪ ਸੀ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਸੀ ਕਿ ਜਨਵਰੀ ਟੂ ਅਪ੍ਰੈਲ ਦੇ ਇਨ ਬਿਟਵੀਨ ਕੋਈ ਲੋਟਰੀ ਡਰਾ ਦੁਬਾਰਾ ਕਰਨਗੇ, ਬਟ ਅਨਫੋਰਚੂਨੇਟਲੀ ਉਹ ਪੌਜ਼ ਹੋ ਗਿਆ। ਲੇਕਿਨ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਸਾਡੀ ਸਮਝ ਤੋਂ ਬਾਹਰ ਨੇ ਸਾਰੇ ਕੰਸਲਟੈਂਟ ਲਾਇਰਸ ਦੇ ਵਾਸਤੇ। ਤੁਹਾਨੂੰ ਅਪਡੇਟ ਇਸ ਵਾਸਤੇ ਕਰ ਰਹੇ ਹਾਂ ਕਿ ਅਗਰ ਤੁਹਾਡੀ ਐਪਲੀਕੇਸ਼ਨਾਂ ਆਲਰੇਡੀ ਪ੍ਰੋਸੈਸ ਦੇ ਵਿੱਚ ਨੇ ਤਾਂ ਤੁਸੀਂ ਉਹਨਾਂ ਨੂੰ ਸੀਰੀਅਸਲੀ ਫੋਲੋ ਕਰੋ ਆਪਣੇ ਲਾਇਰਸ ਦੇ ਥਰੂ, ਕੰਸਲਟੈਂਟ ਦੇ ਥਰੂ, ਔਰ ਜਿਹੜੇ ਡਾਕੂਮੈਂਟੇਸ਼ਨ ਨੇ ਉਹ ਪ੍ਰੋਮਪਟਲੀ ਉਹਨਾਂ ਨੂੰ ਪ੍ਰੋਸੈਸ ਕਰਵਾਓ ਤਾਂ ਕਿ ਉਹਨਾਂ ਨੂੰ, ਕਿਉਂਕਿ ਬਹਾਨਾ ਮੰਗ ਰਹੇ ਨੇ ਕਿ ਕੋਈ ਵੀ ਚੀਜ਼ ਕਿਸੇ ਵਕਤ ਰਿਜੈਕਟ ਕਰ ਗਏ, ਦੁਬਾਰਾ ਤੁਸੀਂ ਉਹਨੂੰ ਅਪਲਾਈ ਨਹੀਂ ਕਰ ਸਕੋਗੇ। ਬਾਕੀ ਰਿਹਾ ਸੁਪਰ ਵੀਜ਼ਾ, ਉਹ ਹਲੇ ਫਿਲਹਾਲ ਅਸੀਂ ਕਰ ਸਕਦੇ ਹਾਂ, ਉਹਦੀ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੈ। ਸੁਪਰ ਵੀਜ਼ਾ ਤੇ ਪੇਰੈਂਟਸ ਜਿਹਨਾਂ ਦੇ ਆਏ ਨੇ, ਉਹ ਉਹਨਾਂ ਨੂੰ ਐਕਸਟੈਂਸ਼ਨ ਵੀ ਲੈ ਸਕਦੇ ਨੇ ਔਰ ਜਿਨ੍ਹਾਂ ਨੇ ਨਹੀਂ ਹਲੇ ਬੁਲਾਇਆ, ਉਹ ਥੋੜਾ ਜਿਹਾ ਹਲੇ ਹੋਪ ਹੈਗੀ ਕਿ ਅਸੀਂ ਸੁਪਰ ਵੀਜ਼ਾ ਕਰ ਸਕਦੇ। ਅਨਫੋਰਚੂਨੇਟਲੀ ਹਲੇ ਕੋਈ ਗੁੱਡ ਨਿਊਜ਼ ਨਹੀਂ ਹੈ, but I'm hoping I will come to you guys very soon again with some positive news. Thank you so much.
ਤੇ ਕੱਲ ਨੂੰ ਅਸੀਂ ਇੱਕ ਫੇਰ ਨਵੇਂ ਸੈਗਮੈਂਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਰੱਬ ਰਾਖਾ ਜੀ।